ਸਵਾਲ ਇਹ ਖੜਾ ਹੋ ਰਿਹਾ ਹੈ ਕਿ ਕੀ ਮੇਅਰ ਨੂੰ ਪਸੰਦ ਨਹੀਂ ਕੀਤਾ ਜਾ ਰਿਹਾ?
ਦੇਖੋ ਜੀ ਮਰਵਾਏ ਜੀ, ਗੱਲ ਕੌੜੀ ਲੱਗੇਗੀ, ਸੱਚੀ ਹੈ, ਪਰ ਮੇਅਰ ਨਹੀਂ ਸੀਗਾ, ਪਰ ਕੰਮਾਂ ਦੀ ਹਨੇਰੀ ਆਈ ਹੋਈ ਸੀ।
ਹਾਂ,
ਕੰਮ ਕੌਣ ਕਰਾ ਰਿਹਾ ਸੀ ਸਾਰੀ ਦੁਨੀਆ ਨੂੰ ਪਤਾ ਵੀ ਕੌਣ ਕੰਮ ਕਰਾ ਰਿਹਾ ਸੀਗਾ। ਸਾਫ਼-ਸਾਫ਼ ਸਿੱਧੇ-ਸਿੱਧੇ ਲਫ਼ਜ਼ਾਂ ਵਿੱਚ ਕਹਿ ਕੇ ਗਿਆ ਸੀ ਵੀ ਮੈਂ ਬਹੁਤ ਵੱਡਾ ਐਕਸ਼ਨ ਲੈ ਸਕਦਾ।
ਡਾਕਟਰ ਰਵਜੋਤ ਦੀ ਗੱਲ ਕਰ ਰਹੇ ਹੋ? ਤੇ ਮੇਅਰ ਦੀ ਬੇਇੱਜ਼ਤੀ ਕਰਾਉਣ ਲਈ ਵੀ ਇਦਾਂ ਦੇ ਕੀਤੇ ਜਾਂਦੇ ਆ ਕੰਮ?
ਤੇ ਪਟਿਆਲਾ ਕਾਰਪੋਰੇਸ਼ਨ ਨੂੰ ਕਾਰਪੋਰੇਸ਼ਨ ਨਹੀਂ, ਕਰਪਸ਼ਨ ਦਾ ਘਰ ਕਿਹਾ ਜਾਂਦਾ
ਤੁਸੀਂ ਇਲਜ਼ਾਮ ਲਾ ਰਹੇ ਹੋ, ਦਾਅਵੇ ਨਾਲ ਕਹਿ ਰਹੇ ਹੋ? ਕੱਲ ਨੂੰ ਤੁਹਾਡੇ ਤੇ ਜੇ ਉਹ ਯੂਨੀਅਨ ਉਂਗਲ ਖੜੀ ਕਰਕੇ ਤੁਸੀਂ ਕਿੱਦਾਂ ਕਹਿ, ਤੁਸੀਂ ਨਾਮ ਲੈ ਸਕੋਗੇ ਬਿਲਡਿੰਗ ਦਾ?
ਹੈ। ਮੇਅਰ ਬਿਲਕੁਲ ਲੈ ਸਕਦੇ ਹਾਂ।
ਆਪਣੀ ਪਾਰਟੀ ਕੋਲ ਨਹੀਂ ਫਰਿਆਦ ਕਰ ਰਹੇ ਕਿ ਮੇਰੀ ਬੁੱਕਤ ਨਹੀਂ ਪੈਂਦੀ?
ਜੇ ਉਹ ਵਾਰ-ਵਾਰ ਕੈਮਰੇ ਦੇ ਅੱਗੇ ਕਹਿੰਦਾ ਵੀ ਮੈਂ ਬੇਵਸ ਹਾਂ। ਮੇਅਰ ਕੋਈ ਪਾਗਲ ਨਹੀਂ ਹੈ, ਮੇਅਰ ਕੋਈ ਬੇਵਕੂਫ ਨਹੀਂ ਹੈ, ਮੇਅਰ ਨੇ ਬੜੀ ਆਪਣੀ ਕੋਸ਼ਿਸ਼ ਕੀਤੀ ਹੈ।
ਪਰ ਮੈਂ ਤੁਹਾਡੀਆਂ ਗੱਲਾਂ ਤੋਂ ਸਹਿਮਤ ਨਹੀਂ ਹੋ ਰਿਹਾ ਜਸਵੀਰ ਜੀ।
ਜਿਹੜੇ ਸਿੱਧੇ ਪੇੜ ਹੁੰਦੇ ਆ ਨਾ, ਸਭ ਤੋਂ ਪਹਿਲਾਂ ਲੋਕ ਉਹਨੂੰ ਹੀ ਕੱਟਦੇ ਆ। ਮੈਂ ਸਾਰਾ ਵਿਦ ਡਿਟੇਲ ਵਿਦ ਪੇਪਰ ਤੁਹਾਨੂੰ ਅਗਲੇ ਨੈਕਸਟ ਐਪੀਸੋਡ ਦੇ ਵਿੱਚ ਦਿਖਾਵਾਂਗਾ।
ਤੇ ਹੁਣ ਫਿਰ ਕੀ ਕਰਨਗੇ ਮੇਅਰ ਸਾਹਿਬ?
ਉਹ ਆਪਣੇ ਵੱਲੋਂ ਇੱਕ ਪੱਲਾ ਝਾੜਿਆ ਜਾਂ ਕਹਿ ਲਓ ਵੀ ਆਪਣੇ ਵੱਲੋਂ ਪੂਰੀ ਕਾਰਵਾਈ ਕਰਕੇ ਆਏ, ਇਮਾਨਦਾਰੀ ਦਾ ਸਬੂਤ ਦੇ ਕੇ ਆਏ ਆ।
ਤੁਸੀਂ ਠੋਕ ਕੇ ਕਹਿੰਦੇ ਹੋ ਕਿ ਰਵਜੋਤ ਉਹਨਾਂ ਦੀ ਜਾਣਕਾਰੀ ਚ ਹੋਏਗਾ ਮਾਮਲਾ, ਪਰ ਉਹ ਨਹੀਂ ਕੁਝ ਕਰ ਰਹੇ।
ਆਮ ਆਦਮੀ ਪਾਰਟੀ ਨੂੰ ਬੜਾ ਅਫਸੋਸ ਹੋਏਗਾ ਵੀ ਅਸੀਂ ਬੜਾ ਇੱਕ ਇਮਾਨਦਾਰ ਅਫਸਰ ਜਾਂ ਮੇਅਰ ਚੁਣ ਕੇ ਲਗਾਇਆ ਸੀ।
ਤੁਸੀਂ ਇਸ ਤੇ ਜ਼ਰੂਰ ਆਪਣੇ ਕਮੈਂਟ ਦੇਣਾ ਵੀ ਕੁੰਦਨ ਗੋਗੀਆ ਸਹੀ ਹੈ ਜਾਂ ਗਲਤ ਹੈ। ਕੁੰਦਨ ਗੋਗੀਆ ਪਟਿਆਲਾ ਨਗਰ ਨਿਗਮ ਦੇ ਮੇਅਰ ਨੇ, ਅਕਸਰ ਚਰਚਾ 'ਚ ਰਹਿੰਦੇ ਨੇ। ਕਦੇ ਉਹ ਘੜੀ ਕੁ ਭਰ ਜੇ ਲੱਕ ਸਿੱਧਾ ਕਰਨ ਲਈ ਬਹਿ ਜਾਣ ਸੋਫੇ ਤੇ ਜਾਂ ਤਾਂ ਲੋਕ ਉਹਨਾਂ ਲੇਟਿਆਂ ਦੀ ਫੋਟੋ ਵੀ ਵਾਇਰਲ ਕਰ ਦਿੰਦੇ ਨੇ। ਤੇ ਅਕਸਰ ਜੋ ਸੁਣਨ ਨੂੰ ਮਿਲਦਾ ਹੈ, ਕਹਿੰਦੇ ਪਟਿਆਲਾ ਦੇ ਲੋਕ ਸੋਹਾਂ ਵੀ ਖਾ ਸਕਦੇ ਨੇ ਕਿ ਕੁੰਦਨ ਗੋਗੀਆ ਹੋਰ ਕੁਝ ਕਰੇ ਨਾ ਕਰੇ, ਭ੍ਰਸ਼ਟਾਚਾਰ ਨਹੀਂ ਕਰ ਸਕਦਾ। ਅਸੀਂ ਕਲੀਨ ਚਿੱਟ ਨਹੀਂ ਦੇ ਰਹੇ ਉਹਨਾਂ ਨੂੰ, ਅਸੀਂ ਤੁਹਾਨੂੰ ਹੀ ਪੁੱਛਾਂਗੇ। ਚਰਚਾ ਜ਼ਰੂਰ ਅਸੀਂ ਇਸ ਤੇ ਅੱਜ ਕਰਨ ਜਾ ਰਹੇ ਹਾਂ। ਹਾਲ ਹੀ 'ਚ ਉਹਨਾਂ ਦਾ ਇੱਕ ਨਵਾਂ ਹੁਣ ਮਸਲਾ ਖੜਾ ਹੋ ਗਿਆ। ਉਹਨਾਂ ਨੇ ਦੋਸ਼ ਲਾਏ ਨੇ ਆਪਣੇ ਹੀ ਕਾਰਪੋਰੇਸ਼ਨ ਦੇ ਜੇਈ ਪਵਿੱਤਰ ਸਿੰਘ ਉਹਨਾਂ ਤੇ ਕਿ ਪਵਿੱਤਰ ਸਿੰਘ ਨੇ ਆਊਟ ਆਫ ਦਾ ਵੇ ਜਾ ਕੇ 32 ਲੱਖ ਰੁਪਏ ਦੇ ਕੰਮ ਕਰਵਾਤੇ ਤੇ ਪੇਮੈਂਟਾਂ ਵੀ ਕਰਤੀਆਂ, ਮੇਅਰ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ। ਇਹ ਸੰਭਵ ਹੈ? ਮਾਮਲਾ ਵਿਜੀਲੈਂਸ ਕੋਲ ਵੀ ਪਹੁੰਚ ਗਿਆ। ਇਸ ਵਿਸ਼ੇ ਚਰਚਾ ਕਰਾਂਗੇ। ਸੀਨੀਅਰ ਪੱਤਰਕਾਰ ਜਸਬੀਰ ਸਿੰਘ ਸਾਡੇ ਨਾਲ ਮੌਜੂਦ ਨੇ। ਜਸਬੀਰ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਅਕਸਰ ਜੋ ਸੁਣਨ ਨੂੰ ਮਿਲਦਾ ਕੁੰਦਨ ਗੋਗੀਆ ਬਾਰੇ, ਮੈਂ ਉਹ ਦੁਬਾਰਾ ਦੁਹਰਾ ਰਿਹਾ ਕਿ ਅਸੀਂ ਕਲੀਨ ਚਿੱਟ ਨਹੀਂ ਦਿੰਦੇ, ਪਰ ਕਹਿੰਦੇ ਨੇ ਲੋਕ ਵੀ ਭੋਲਾ ਹੈ, ਇਮਾਨਦਾਰ ਹੈ, ਸ਼ਰੀਫ ਹੈ, ਹਨਾ।
ਬਿਲਕੁਲ।
ਚਲੋ ਖੈਰ, ਇਹ ਤਾਂ ਜਨਤਾ ਤੈਅ ਕਰਦੀ ਹੁੰਦੀ ਹੈ। ਤੇ ਹੁਣ ਨਵਾਂ ਮਾਮਲਾ, ਕਹਿੰਦੇ ਵੀ ਜੇਈ ਪਵਿੱਤਰ ਨੇ 32 ਲੱਖ ਰੁਪਏ ਦੇ ਕੰਮ ਬਿਨਾਂ ਕਿਸੇ ਮਨਜ਼ੂਰੀ ਦੇ ਕਰਵਾਤੇ, 10 ਲੱਖ ਦੀਆਂ ਪੇਮੈਂਟਾਂ ਵੀ ਜਾਰੀ ਕਰ ਦਿੱਤੀਆਂ। ਮਾਮਲਾ ਵਿਜੀਲੈਂਸ ਕੋਲ ਪਹੁੰਚ ਗਿਆ।
ਬਿਲਕੁਲ।
ਕੀ ਕਹਿੰਦੇ ਹੋ?
ਮੈਂ ਗੱਲ ਕਰਾਂ ਮਰਵਾਹਾ ਜੀ, ਕੱਲੇ ਪਵਿੱਤਰ ਸਿੰਘ ਦੀ ਨਾ ਗੱਲ ਕਰਾਂ।
ਹਾਂ,
ਇਹ ਜਿਹੀਆਂ 10 ਫਾਈਲਾਂ ਮੇਅਰ ਸਾਹਿਬ ਕੱਲ ਚੱਕੀ ਫਿਰਦੇ ਸੀਗੇ, ਜਿਹੜੇ ਕਿ ਉਹ ਵਿਜੀਲੈਂਸ ਕੋਲ ਲੈ ਕੇ ਗਏ ਨੇ।
1 ਕਰੋੜ ਦੀ ਗੱਲ ਕਰ ਰਹੇ ਜੀ ਇਹਦੇ ਚੋਂ।
1 ਕਰੋੜ ਦੀ ਗੱਲ ਕਰ ਰਹੇ ਨੇ।
ਹਾਂ,
ਮੇਅਰ ਸਾਹਿਬ ਆਪਣੇ EMPLOYEES ਤੋਂ ਜਾਂ ਕਾਰਪੋਰੇਸ਼ਨ ਦੇ EMPLOYEES ਤੋਂ ਇੰਨਾ ਫਰਸਟ੍ਰੇਟ ਹੋ ਚੁੱਕੇ ਹੈ, ਕਿਉਂਕਿ ਲਗਭਗ 6 ਜਾਂ 7 ਮਹੀਨੇ ਹੋ ਗਏ ਉਹਨਾਂ ਨੂੰ ਮੇਅਰ ਬਣੇ ਨੂੰ। 6-7 ਮਹੀਨੇ ਦੇ ਵਿੱਚ ਲਗਾਤਾਰ ਉਹ ਆਪਣੇ EMPLOYEES ਦੀ ਰਿਕੁਐਸਟਾਂ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਅਸੀਂ ਪਟਿਆਲੇ ਦੇ ਹੋਣ ਕਰਕੇ ਸਾਨੂੰ ਪਤਾ ਹੈ ਵੀ ਉਹਨਾਂ ਦਾ ਕੀ ਹਾਲ ਹੈ।
ਲੋਕਲ ਹੋ ਤੁਸੀਂ।
ਉਹ ਹਰ EMPLOYEES ਨੂੰ ਕਹਿੰਦੇ ਨੇ ਵੀ ਮੇਰੇ ਕੋਲ ਫਾਈਲ ਲੈ ਕੇ ਆਓ। ਇੱਕ EMPLOYEES ਦੂਜੇ ਤੇ ਗੱਲ ਸੁੱਟਦਾ, ਦੂਜਾ ਤੀਜੇ ਤੇ ਸੁੱਟਦਾ, ਤੀਜਾ ਚੌਥੇ ਸੁੱਟਦਾ। ਤਾਂ ਇੰਨਾ 6 ਮਹੀਨੇ ਦੇ ਵਿੱਚ ਮੇਅਰ ਸਾਹਿਬ ਨੇ ਇੰਨੀ ਕੋਸ਼ਿਸ਼ ਕੀਤੀ, ਡਰਾਇਆ ਵੀ, ਧਮਕਾਇਆ ਵੀ, ਰਿਕੁਐਸਟ ਵੀ ਕੀਤੀ, ਪਰ ਜਿਹੜੇ EMPLOYEES ਹੈ ਉਹ ਟਸ ਤੋਂ ਮਸ ਨਹੀਂ ਹੁੰਦੇ। ਮੈਂ ਨਹੀਂ ਕਹਿੰਦਾ ਸਾਰੇ EMPLOYEES ਖਰਾਬ ਨੇ, ਕੁਝ ਕੁ ਇਹੋ ਜਿਹੀਆਂ ਕਾਲੀਆਂ ਭੇਡਾਂ ਜਿਨ੍ਹਾਂ ਦੇ ਸਿਸਟਮ ਬਣੇ ਹੋਏ ਨੇ, ਜਿਹੜੇ ਉੱਚੇ ਸਿਸਟਮ ਪਹਿਲਾਂ ਤੋਂ ਰੱਖਦੇ ਨੇ, ਤੇ ਮੇਅਰ ਦੇ ਆਉਣ ਤੋਂ ਬਾਅਦ ਉਹਨਾਂ ਦੇ ਕੰਨ ਤੇ ਕੋਈ ਵੀ ਜੂੰ ਨਹੀਂ ਸਰਕਦੀ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਾਡਾ ਤਾਂ ਉੱਪਰ ਵਾਲੇ ਦਾ ਹੱਥ ਹੈਗਾ। ਸੋ ਮੇਅਰ ਆਪਣੀ ਬੇਵਸੀ ਦਿਖਾਉਂਦਾ ਹੈ। ਮੇਅਰ ਨੇ ਕੈਮਰੇ ਦੇ ਅੱਗੇ ਵੀ ਆ ਕੇ ਵਾਰ-ਵਾਰ ਕਿਹਾ ਹੈ ਕਿ ਮੇਰੀ ਕੋਈ ਨਹੀਂ ਸੁਣਦਾ, ਕਿਉਂਕਿ ਕਾਰਨ ਕੀ? ਕਰਪਸ਼ਨ। ਤੁਸੀਂ ਦੇਖੋਗੇ ਪਟਿਆਲਾ ਦੇ ਵਿੱਚ ਇੰਨੀ ਜ਼ਿਆਦਾ ਨਾਜਾਇਜ਼ ਬਿਲਡਿੰਗਾਂ ਬਣ ਚੁੱਕੀਆਂ, ਉਹਦੇ ਉੱਪਰ ਕਿਸੇ ਨਾ ਕਿਸੇ ਦਾ ਹੱਥ ਤਾਂ ਜ਼ਰੂਰ ਹੋਏਗਾ। ਮੇਅਰ ਸਾਹਿਬ ਇੰਨਾ ਕੁ ਫਰਸਟ੍ਰੇਟ ਹੋ ਚੁੱਕੇ ਆ ਜਾਂ ਇੰਨਾ ਕੁ ਜ਼ਿਆਦਾ ਆਪਣੇ EMPLOYEES ਤੋਂ ਦੁਖੀ ਹੋ ਚੁੱਕੇ ਆ। ਮੇਅਰ ਸਾਹਿਬ ਦਾ ਕਹਿਣਾ ਹੈ ਕਿ ਮੈਂ EMPLOYEEਸਾਂ ਨੂੰ ਬੜੀ ਵਾਰ ਕੋਸ਼ਿਸ਼ ਕਰ ਲਈ ਵੀ ਤੁਸੀਂ ਮੈਨੂੰ ਫਾਈਲਾਂ ਲੈ ਕੇ ਦਿਓ, ਇਹਦਾ ਕੀ ਹਿਸਾਬ ਹੈ, ਕਿਉਂਕਿ ਮੇਅਰ ਸਾਹਿਬ ਇੱਕ ਇਮਾਨਦਾਰੀ ਦੀ ਚੱਲਦੇ ਆ।
ਜੋ ਦੋਸ਼ ਕੁੰਦਨ ਗੋਗੀਆ ਵੱਲੋਂ ਜੇਈ ਪਵਿੱਤਰ ਸਿੰਘ ਤੇ ਲਾਏ ਨੇ, ਉਹ ਤੁਸੀਂ ਮੇਅਰ ਸਾਹਿਬ ਦੀ ਜ਼ੁਬਾਨ ਤੋਂ ਸੁਣੋ।
ਅੱਜ ਡਿਪਾਰਟਮੈਂਟ ਦੇ ਕੋਈ ਕੰਮ ਸੀਗੇ, ਡਿਪਾਰਟਮੈਂਟ ਵੱਲੋਂ ਆਪਾਂ 15/7 ਨੂੰ ਇਹਨਾਂ ਤੋਂ ਫਾਈਲਾਂ ਮੰਗੀਆਂ ਸੀਗੀਆਂ ਸਿਵਲ ਬ੍ਰਾਂਚ ਤੋਂ, ਜਿਹੜਾ ਕਿ ਡੇਢ ਮਹੀਨਾ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਫਾਈਲਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ, ਨਾ ਇਹਨਾਂ ਨੇ ਫਾਈਲਾਂ ਦਿੱਤੀਆਂ।
ਜੀ। ਜੀ। ਜੀ।
ਅੱਜ ਦੁਬਾਰਾ ਇਹਨਾਂ ਨੂੰ ਅੱਜ ਇੱਕ ਕੇਸ ਸਵੇਰੇ ਸਵੇਰੇ ਨਿਗਾਹ 'ਚ ਆਇਆ ਸੀਗਾ, ਉਹਦੇ ਵਾਸਤੇ ਇਹਨਾਂ ਦੀ ਇੱਕ MB ਹੁੰਦੀ ਹੈ, ਡਿਪਾਰਟਮੈਂਟ ਦੀ MB ਹੁੰਦੀ ਹੈ, ਸਿਵਲ ਡਿਪਾਰਟਮੈਂਟ 'ਚ ਜਿਹੜਾ ਹੁੰਦਾ, ਜਿੰਨੇ ਵੀ ਕੰਮ ਹੁੰਦਾ MB 'ਚ ਨੋਟ ਕਰਕੇ ਉਹਦੀ ਪੇਮੈਂਟ ਤਾਂ ਬਣਦੀ ਹੈ।
ਜੀ।
ਉਹ JE ਸਾਹਿਬ ਨੂੰ ਬੁਲਾਇਆ ਜਿਹਨਾਂ ਕੋਲ MB ਸੀਗੀ, ਵੀ 782 ਨੰਬਰ ਜਿਹੜੀ MB ਹੈ ਉਹ ਤੁਸੀਂ ਲਿਆ ਕੇ ਦਿਖਾ ਦਿਓ। ਚਲੋ ਦਫ਼ਤਰ ਆ ਗਏ। ਦਫ਼ਤਰ ਜਦ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਮੇਰੇ ਘਰੇ ਪਈ ਹੈ।
ਜੀ।
ਮੈਂ ਕਿਹਾ ਚਲੋ ਘਰੇ ਚੱਲਦੇ ਹਾਂ, ਕਿਉਂਕਿ ਉਸ 'ਚ ਲਕੂਨਾ ਸੀਗਾ ਕੋਈ, ਮੈਨੂੰ ਵੀ ਡਾਊਟ ਸੀਗਾ ਵੀ ਜਿਵੇਂ ਪਤਾ ਲੱਗ ਰਿਹਾ ਸੀਗਾ ਵੀ ਵਿਦਆਊਟ ਕੰਮ ਕਰਿਆ ਇਹਨਾਂ ਨੇ 10 ਲੱਖ ਦੀ ਪੇਮੈਂਟ ਕਰਤੀ।
ਤਾਂ ਜਦ ਉਹਨਾਂ ਦੇ ਘਰੇ ਗਏ ਤਾਂ ਉੱਥੇ ਵੀ ਐਮਬੀ ਮਿਲੀ ਨਹੀਂ। ਜਦ ਦਫ਼ਤਰ ਆਏ, ਐਸਸੀ ਸਾਹਿਬ ਮੇਰੇ ਨਾਲ ਸੀਗੇ, ਰਜਿੰਦਰ ਚੋਪੜਾ ਜੀ ਵੀ ਮੇਰੇ ਨਾਲ ਸੀਗੇ। ਮੈਂ ਕਿਹਾ ਵੀ ਇਕੱਲਾ ਕਾਹਨੂੰ ਜਾਣਾ, ਵੀ ਉਹਨਾਂ ਨੂੰ ਵੀ ਨਾਲ ਲੈ ਜਾਵਾਂ, ਕਿਉਂਕਿ ਟੈਕਨੀਕਲ ਬੰਦੇ ਆ, ਉਹ ਜ਼ਿਆਦਾ ਵਧੀਆ ਰਹੇਗਾ। ਤਾਂ ਅਜੇ ਤੱਕ 4 ਘੰਟੇ ਹੋ ਗਏ, ਇਹਨਾਂ ਕੋਲ ਐਮਬੀ ਨਹੀਂ ਲੱਭ ਰਹੀ, ਲੱਭ ਹੀ ਨਹੀਂ ਰਹੀ। ਇਹ ਤਾਂ ਕਹਿ ਰਹੇ ਵੀ ਹੁਣ ਲੱਭਦੀ ਹੁੰਦੀ, ਜਦ ਕਿ ਉਹ ਸਰਕਾਰੀ ਰਿਕਾਰਡ ਹੈ, ਉਸ ਇੱਕ ਇੱਕ ਪੈਸੇ ਦਾ ਹਿਸਾਬ ਹੁੰਦਾ, ਉਹ ਲੱਭਣੀ ਬਹੁਤ ਜ਼ਰੂਰੀ ਸੀ, ਕਿਉਂਕਿ ਸਾਰਾ ਇਸ 'ਚ ਘਪਲਾ ਹੋਇਆ ਹੋਇਆ।
ਕਿੰਨੇ ਕੁ ਦਾ ਘਪਲਾ ਜੀ, ਕਿੰਨੇ ਕਰੋੜਾਂ ਦਾ ਹੋਏਗਾ?
10 ਲੱਖ ਰੁਪਏ ਦਾ ਘਪਲਾ ਆਇਆ ਜੀ। ਬਾਕੀ 7 ਫਾਈਲਾਂ ਜਿਹੜੀਆਂ ਪੁਰਾਣੀਆਂ ਮੰਗਾਈਆਂ ਨੇ, ਇਸ ਵੀ ਕਰੋੜ ਰੁਪਏ ਦਾ ਘਪਲਾ ਹੈ।
ਜੀ। ਜੀ।
ਕਿੰਨੇ ਦਾ?
1 ਕਰੋੜ ਦਾ ਘਪਲਾ ਇਸ 'ਚ ਹੈ।
ਜੀ।
ਤੇ ਇਹਨਾਂ ਕੋਲ ਰਿਕਾਰਡ ਹੋਣ ਦੇ ਬਾਵਜੂਦ ਵੀ ਰਿਕਾਰਡ ਨਹੀਂ ਦਿਖਾਉਣਾ ਚਾਹੁੰਦੇ। ਤਾਂ ਇਸ ਕਰਕੇ ਇਹਨਾਂ ਦੀ ਜਿਹੜੀ ਮਨਸ਼ਾ ਹੈ ਵੀ ਇਹਨਾਂ ਨੇ ਕੰਮ ਹੀ ਨਹੀਂ ਕਰੇ ਇਹਨਾਂ ਨੇ ਸਿਰਫ ਤੇ ਸਿਰਫ ਲੋਕਾਂ ਦੇ ਟੈਕਸ ਦਾ ਪੈਸਾ, ਮੋਟੀ ਕਰਪਸ਼ਨ ਕਰੀ ਵੀ ਹੈਗੀ, ਜਿਸ ਕਰਕੇ ਫਾਈਲਾਂ ਨਹੀਂ ਦੇ ਰਹੇ।
ਜੀ,
ਮੈਂ ਇਸ ਦੇ ਮੁਤਲਕ ਐਸਐਸਪੀ ਵਿਜੀਲੈਂਸ ਉਹਨੂੰ ਵੀ ਫੋਨ ਤੇ ਗੱਲ ਹੋਈ ਹੈ। ਮੈਂ ਉਹਨਾਂ ਨੂੰ ਰਿਟਨ ਜਿਹੜੀ ਕੰਪਲੇਂਟ ਹੈ ਉਹਨਾਂ ਨੂੰ ਰਿਟਨ ਦੇਣ ਲੱਗਿਆ, ਔਰ ਆਪਣੇ ਡਿਪਾਰਟਮੈਂਟ 'ਚ ਆਪਣਾ ਜਿਹੜਾ ਲੋਕਲ ਬਾਡੀ ਮੰਤਰੀ ਹੈ ਉਹਨਾਂ ਨੂੰ ਵੀ ਰਿਟਨ ਭੇਜਣ ਲੱਗਿਆ ਵੀ ਇਹ ਜਿਹੜੇ ਅਫਸਰ ਹੈਗੇ, ਜਿਹੜੇ ਪੁਰਾਣੇ ਅਫਸਰ ਹੈਗੇ, ਜਿਹੜੇ ਕਿ ਫਾਈਲਾਂ ਸਾਡਾ ਹੱਕ ਹੈ ਫਾਈਲਾਂ ਦੇਖਣੀਆਂ, ਕਿਉਂਕਿ ਅਸੀਂ ਲੋਕਾਂ ਦੇ ਟੈਕਸ ਤੋਂ ਪੈਸੇ ਤੋਂ ਕੰਮ ਚਲਾਉਣਾ ਹੈਗਾ।
ਕਿਸੇ ਨਾਲ ਮਿਲੀ ਭੁਗਤ ਵੀ ਹੈਗੀ ਜੀ ਇਹਨਾਂ ਦੀ ਸਰਕਾਰ ਦੇ ਵਿੱਚੋਂ?
ਸਰਕਾਰ ਦੇ ਤਾਂ ਵਿੱਚ ਨਹੀਂ ਮਿਲੀ ਭੁਗਤ ਕਹਿ ਸਕਦੇ, ਕਿਉਂਕਿ ਮੰਤਰੀ ਲੈਵਲ ਤੇ ਜਦ ਜਾਏਗੀ ਤਾਂ ਇਨਕੁਆਇਰੀ ਜ਼ਰੂਰ ਹੋਏਗੀ। ਔਰ ਮਾਨ ਸਾਹਿਬ ਦੇ ਵੀ ਜਿਹੜੀ ਹੈਗੀ, ਮੈਂ ਉਹਨਾਂ ਨੂੰ ਵੀ ਲੈਟਰ ਪਾ ਰਿਹਾ ਇਹਨਾਂ ਦੀ ਫਾਈਲ ਦੇ, ਕਿਉਂਕਿ ਇਹਨਾਂ ਦੀ ਆਪਣੀ ਉਰੇ ਹੀ ਮਿਲੀ ਭੁਗਤ ਬਹੁਤ ਜ਼ਿਆਦਾ ਹੈ।
ਮਤਲਬ ਅਫਸਰਾਂ ਦੀ ਮਿਲੀ ਭੁਗਤ ਹੈ।
ਅਫਸਰਾਂ ਦੀ ਮਿਲੀ ਭੁਗਤ ਹੈ, ਇਹ ਤਾਂ ਫਾਈਲਾਂ ਨਹੀਂ ਦੇ ਰਹੇ, ਮਿਲੀ ਭੁਗਤ ਨਾ ਹੋਵੇ।
ਇਹ ਪੈਸਾ ਉਹ ਹੈ ਜੀ ਜਿਹੜੀਆਂ ਸੜਕਾਂ ਬਣ ਗਈਆਂ ਜਾਂ ਬਿਨ ਬਣਾਏ ਬਿੱਲ ਪਾਸ ਕਰਦੇ ਮਤਲਬ?
ਦੇਖੋ, ਅੱਜ ਵਾਲੀ ਜਿਹੜੀ ਸੀਗੀ ਐਮਬੀ, ਇਹਦੇ 'ਚ ਇਹਨਾਂ ਨੇ ਕੋਈ ਕੰਮ ਨਹੀਂ ਕਰਿਆ, ਸਿਰਫ ਪੇਮੈਂਟ ਕਰੀ ਹੈ 10 ਲੱਖ ਰੁਪਏ ਬਗੈਰ ਕੰਮ।
ਜੀ, ਬਗੈਰ ਕੰਮ ਕੀਤੇ ਜੀ।
ਕੰਮ ਸੜਕਾਂ ਬਣਾਉਂਦੇ ਸੀ ਜੀ।
ਇਹਨਾਂ ਨੇ 70,000 ਇੱਟ ਮੰਗਾ ਲਈ, 200 ਥੈਲਾ ਸੀਮੈਂਟ ਦਾ ਹੈ, 213 ਮੀਟਰ ਪਾਈਪ ਲਾਈਨ ਹੈ, ਹਾਂਜੀ, 200 ਬੈਗ ਸੀਮੈਂਟ ਦੇ।
ਇਵੇਂ ਤਾਂ ਲੋਕਾਂ ਦਾ ਪੈਸਾ ਬਹੁਤ ਖਰਾਬ।
ਮੈਂ ਕਹਿੰਦਾ ਤੁਸੀਂ ਦਿਖਾ ਤਾਂ ਦਿਓ ਵੀ ਕਿੱਥੇ ਲਾਇਆ ਹੈ।
ਉਹ ਕੁਛ ਰਿਕਾਰਡ ਨਹੀਂ ਹੈਗਾ ਜੀ।
ਦੱਸ ਹੀ ਨਹੀਂ ਰਹੇ, ਕੋਈ ਅਫਸਰ ਆ ਹੀ ਨਹੀਂ ਰਿਹਾ।
ਲੋਕਾਂ ਦਾ ਪੈਸਾ ਇਵੇਂ ਖਰਾਬ ਹੋ ਰਿਹਾ ਕਰਪਸ਼ਨ ਦਾ। ਤੁਹਾਡੇ ਤੋਂ ਬਹੁਤ ਉਮੀਦਾਂ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ, ਕਦੋਂ ਤੱਕ ਇਹਨਾਂ ਨੂੰ ਸਜ਼ਾਵਾਂ ਮਿਲ ਜਾਣਗੀਆਂ ਵੱਡੇ ਜਿਹੜੇ ਅਧਿਕਾਰੀ ਹੈਗੇ ਆ ਇਹ?
ਦੇਖੋ, ਜਿਹੜਾ ਕਰਪਸ਼ਨ ਵਿੱਚ ਇਨਵੋਲਵ ਹੋਏਗਾ ਉਹਦੇ ਤੇ ਬਣਦੀ ਕਾਰਵਾਈ ਕਰੀ ਜਾਏਗੀ।
ਜੀ।
ਔਰ ਪੂਰੀ ਕੋਸ਼ਿਸ਼ ਹੈ ਵੀ ਇਹ ਤਾਂ ਡਿਪਾਰਟਮੈਂਟ ਇਹਨਾਂ ਦੀ ਬਦਲੀ ਕਰ ਦੇਵੇ ਵੈਲ ਐਂਡ ਗੁੱਡ, ਜਾਂ ਆਪ ਬਦਲੀ ਕਰਾ ਜਾਣ। ਨਹੀਂ, ਮੈਂ ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਕਰਾਵਾਂਗਾ ਆਪ ਪਰਸਨਲ ਜਾ ਕੇ।
ਪਹਿਲਾਂ ਵੀ ਤੁਸੀਂ ਕਈ ਅਧਿਕਾਰੀਆਂ ਦੇ ਖਿਲਾਫ ਵਿਜੀਲੈਂਸ ਕੋਲ ਜਾਣ ਦੀ ਗੱਲ ਕੀਤੀ ਸੀ, ਪਰ ਗਏ ਨਹੀਂ ਹਲੇ ਤੱਕ। ਇਹ ਜਾਓਗੇ ਜਾਂ ਸਿਰਫ ਹਲੇ ਬਿਆਨ ਹੈ?
ਨਹੀਂ, ਜਾਵਾਂਗੇ, ਪਹਿਲਾਂ ਵੀ ਜਾ ਰਿਹਾ, ਮੈਂ ਇਨ ਟੱਚ ਜ਼ਰੂਰ ਹੈ ਵਿਜੀਲੈਂਸ ਅਧਿਕਾਰੀਆਂ ਨਾਲ।
ਹਾਂਜੀ।
ਮੇਰਾ ਪਹਿਲਾ ਰਿਕਾਰਡ ਵੀ ਰਿਹਾ, ਮੈਂ 30 ਸਾਲ ਪਹਿਲਾਂ ਇੱਕ ਡਾਕਟਰ ਗੁਪਤੇ ਨੂੰ ਵਿਜੀਲੈਂਸ ਫੜਾਇਆ ਸੀਗਾ, ਅਜੇ ਉਹ ਟਾਈਮ ਥੋੜ੍ਹਾ ਜਿਹਾ ਮੈਂ ਵੇਟ ਕਰ ਰਿਹਾ ਸੀਗਾ, ਕਿਉਂਕਿ ਪੱਕੇ ਪੈਰੀ ਜਾਈਏ ਜੇ, ਜਦ ਇਹਨਾਂ ਦੀ ਫਾਈਲਾਂ ਆ ਜਾਣਗੀਆਂ, ਜਦ ਪੱਕੇ ਪੈਰੀ ਜਾਵਾਂਗੇ ਤਾਂ ਰਿਕਾਰਡ ਜਿਹੜਾ ਨਾਲ ਹੋਣਾ ਚਾਹੀਦਾ, ਕਿਉਂਕਿ ਰਿਕਾਰਡ ਦਿਨ ਨੂੰ ਆਨਾਖਾਨੀ, ਜਿੰਨੀ ਆਨਾਖਾਨੀ ਕਰਨਗੇ, ਫਿਰ ਮੈਂ ਇਹਨਾਂ ਦੀ ਪ੍ਰਾਪਰਟੀ ਦੀ ਇਨਕੁਆਇਰੀ ਦੀ ਵੀ ਜਾਂਚ ਕਰਾਵਾਂਗਾ।
ਅੱਛਾ ਜੀ।
ਠੀਕ ਹੈ,
ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਔਰ ਵਿਜੀਲੈਂਸ ਡਿਪਾਰਟਮੈਂਟ ਦੇ ਵਿੱਚ ਬਿਲਡਿੰਗ ਬ੍ਰਾਂਚ ਵਾਲੇ ਵੀ ਜਿਹੜੇ ਹੈਗੇ, ਜਿਹੜੇ ਵੀ
ਜੇ ਤੁਹਾਡੀ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਚੁਣਿਆ ਹੋਇਆ ਕੋਈ ਨੁਮਾਇੰਦਾ ਵਿੱਚ ਇਨਵੋਲਵ ਹੁੰਦਾ, ਉਹਦੇ ਖਿਲਾਫ ਵੀ ਕਾਰਵਾਈ ਨਹੀਂ ਕਰੋਗੇ?
ਸਰਕਾਰ ਦਾ ਨੁਮਾਇੰਦਾ ਹੋ ਹੀ ਨਹੀਂ ਸਕਦਾ ਕੋਈ ਇਨਵੋਲਵ ਨਹੀਂ ਹੋ ਸਕਦਾ, ਇਨਵੋਲਵ ਨਹੀਂ ਹੋ ਸਕਦਾ।
ਜੇ ਹੁੰਦਾ
ਸਰਕਾਰ ਦੀ ਪਾਲਿਸੀ ਹੈ, ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਅਮਨ ਅਰੋੜਾ, ਮਨੀਸ਼ ਸਿਸੋਦੀਆ ਜੀ ਇਮਾਨਦਾਰੀ ਨਾਲ ਕਹਿੰਦੇ ਕੰਮ ਕਰੋ। ਮੈਨੂੰ ਉਹਨਾਂ ਨੇ ਲਾਇਆ, ਮੈਂ ਤਾਂ ਇਮਾਨਦਾਰੀ ਕਰਕੇ ਲਾਇਆ, ਇਮਾਨਦਾਰੀ ਕਰਕੇ ਮੈਨੂੰ ਪਾਰਟੀ ਨੇ ਲਾਇਆ।
ਠੀਕ।
ਮੇਰੇ ਨਾਲ ਅੱਜ ਕੌਂਸਲਰ ਸਾਹਿਬਾਨ ਕੁਲਵੰਤ ਜੀ ਹੈਗੇ, ਗੋਲਡੀ ਜੀ ਹੈਗੇ, ਵੇਦੀ ਜੀ ਹੈਗੇ, ਨਿਸ਼ਾਨ ਜੀ ਹੈਗੇ, ਇਹ ਸਾਡੇ ਸਾਰੇ MC ਹੈ। ਹੁਣ ਇੱਕ ਕੰਪਲੇਂਟ ਸੀਗੀ ਅੰਜਨਾ ਦੀ, ਉਹਨੂੰ ਅਸੀਂ ਉਹਦੇ ਤੋਂ ਟਰਾਂਸਫਰ ਕਰਾਇਆ ਹੈ। ਇਹ ਕੋਸ਼ਿਸ਼ ਹੈ ਵੀ ਸ਼ਾਇਦ ਉਹਨੂੰ ਇੱਕ ਦੋ ਦਿਨ ਦੇ ਵਿੱਚ ਬਿਲਡਿੰਗ ਇੰਸਪੈਕਟਰ, ਕਿਉਂਕਿ ਜਿਹੜੇ ਉਹਦੇ ਲੋਕਲੀ ਬਦਲੀ ਕਰਾਈ ਹੈ ਉਹਦੀ, ਦੂਜਾ ਸੈਕਟਰ ਚੇਂਜ ਕਰਤਾ।
ਬਿਲਡਿੰਗ ਇੰਸਪੈਕਟਰ ਇਹ ਕਿੱਥੇ ਦੀ ਬਦਲੀ ਹੋਈ ਹੈ ਜੀ? ਜੀ ਜੀ।
ਬਾਕੀ ਕੋਸ਼ਿਸ਼ ਕਰ ਰਹੇ ਹਾਂ ਵੀ ਸ਼ਾਇਦ ਉਹਦੀ ਬਦਲੀ ਵੀ ਮੰਤਰੀ ਸਾਹਿਬ ਨੂੰ ਲਿਖ ਕੇ ਵੀ ਭੇਜਿਆ ਹੋਇਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਹਾਊਸ 'ਚ ਉਹਦਾ ਮਤਾ ਪਿਆ ਸੀਗਾ, ਇਸ ਕਰਕੇ ਮੰਤਰੀ ਸਾਹਿਬ ਨੂੰ ਰਿਟਨ ਵੀ ਦਿੱਤਾ ਹੋਇਆ ਹੈਗਾ। ਉਹ ਥੋੜ੍ਹੀ ਫਲੱਡ ਕਰਕੇ ਡੇਟ ਵੱਧ ਗਈ, ਤਾਂ ਉਸ ਡੇਟ ਦੀ ਇੰਤਜ਼ਾਰ ਕਰ ਰਹੇ। Thank you very much.
ਤੁਸੀਂ ਸੁਣਿਆ ਮੇਅਰ ਸਾਹਿਬ ਨੇ ਜੋ ਕਿਹਾ, ਹੁਣ ਇਹਦਾ ਜਵਾਬ ਪਵਿੱਤਰ ਸਿੰਘ ਜੇਈ ਕੀ ਕਹਿ ਰਹੇ ਨੇ, ਇਹ ਵੀ ਤੁਸੀਂ ਸੁਣੋ।
ਸਤਿ ਸ਼੍ਰੀ ਅਕਾਲ ਜੀ, ਮੈਂ ਪਵਿੱਤਰ ਸਿੰਘ, ਜੂਨੀਅਰ ਇੰਜੀਨੀਅਰ, ਨਗਰ ਨਿਗਮ ਪਟਿਆਲਾ। ਤੇ ਕੱਲ ਜੋ ਨਗਰ ਨਿਗਮ ਪਟਿਆਲਾ ਦੇ ਵਿੱਚ ਸਾਡੇ ਮਾਨਯੋਗ ਮੇਅਰ ਸਾਹਿਬ ਵੱਲੋਂ ਕਾਨਫਰੰਸ ਜਿਹੜੀ ਹੈਗੀ ਆ ਉਹ ਕੀਤੀ ਗਈ ਹੈ, ਤੇ ਉਹਦੇ ਵਿੱਚ ਉਹਨਾਂ ਨੇ ਕੁਝ ਜਿਹੜੇ ਨੇ ਇਸ ਤਰ੍ਹਾਂ ਦੇ ਤੱਥ ਸਾਹਮਣੇ ਰੱਖੇ ਕਿ ਐਮਬੀ ਜਿਹੜੀ ਹੈਗੀ ਆ ਉਹ ਮਿਸਿੰਗ ਹੈਗੀ ਆ, ਉਹ ਮਿਲਣੀ ਨਹੀਂ ਹੈਗੀ ਜਾਂ ਉਹ ਇੱਥੇ ਨਹੀਂ ਹੈਗੀ। ਆ ਜਿਹੜੀ ਹੈਗੀ ਆ 782 ਨੰਬਰ ਐਮਬੀ ਦਾ ਜ਼ਿਕਰ ਕਰਿਆ, ਉਹ ਸਾਡੇ ਕੋਲ ਅਵੇਲੇਬਲ ਆ। ਮੇਰੇ ਨਾਂ ਦੇ ਉੱਤੇ ਇਹ ਐਮਬੀ ਜਿਹੜੀ ਹੈਗੀ ਆ ਇਸ਼ੂ ਹੋਈ ਹੋਈ ਆ। ਜਿਹੜੇ ਕੰਮਾਂ ਦੀ ਗੱਲ ਉਹਨਾਂ ਨੇ ਕਰੀ ਆ, ਤਾਂ ਮੇਰੇ ਨਾਲ ਸਾਡੇ ਸਤਿਕਾਰਯੋਗ ਐਸਡੀਓ ਸਾਹਿਬ ਨਾਲ ਬੈਠੇ ਹੈਗੇ ਨੇ। ਜਿਹੜੇ ਉਹਨਾਂ ਨੇ ਕੰਮਾਂ ਦੀ ਗੱਲ ਕਰੀ ਆ ਕਿ 10 ਲੱਖ ਦੀ ਪੇਮੈਂਟ ਜਿਹੜੀ ਹੈਗੀ ਆ ਉਹ ਬਿਨਾਂ ਕੰਮਾਂ ਤੋਂ ਜਿਹੜੀ ਹੈਗੀ ਆ ਉਹ ਕਰ ਦਿੱਤੀ ਗਈ ਆ, ਇਹ ਬਿਲਕੁਲ ਜਿਹੜੀ ਹੈਗੀ ਆ ਇਹ ਗਲਤ ਗੱਲ ਹੈਗੀ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਸਾਡੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਵੱਲੋਂ ਸ਼ਹਿਰ ਦੇ ਆਪਣਾ ਮੌਸਮ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਜਿਹੜਾ ਹੈਗਾ ਇਹ ਖੁਪਾਤੀ ਖੂਹਿਆਂ ਦਾ ਜਿਹੜਾ ਹੈ ਰਿਚਾਰਜ ਵੈਲ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕਿ ਸ਼ਹਿਰ ਦਾ ਪਾਣੀ ਜਿਹੜਾ ਹੈਗਾ ਏ ਬਰਸਾਤੀ ਉਹ ਸਾਡੇ ਕੰਮ ਆ ਸਕੇ, ਉਹ ਜ਼ਮੀਨ ਦੇ ਵਿੱਚ ਹੀ ਜਾਵੇ, ਉਹਦੇ ਲਈ ਖੂਹੇ ਬਣਾਉਣ ਦੇ ਲਈ ਇਹ ਕੰਮ ਜਿਹੜਾ ਹੈਗਾ ਏ ਉਹ ਮਾਨਯੋਗ ਆਪਣਾ ਸਿਹਤ ਮੰਤਰੀ ਜੀ ਵੱਲੋਂ ਔਰ ਮੇਅਰ ਸਾਹਿਬ ਵੱਲੋਂ ਜਿਹੜਾ ਹੈਗਾ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਪਾਸ ਕਰਦੇ ਹੋਏ ਤੇ ਇਹ ਕੰਮ ਕਰਾਉਣ ਵਾਸਤੇ ਜਿਹੜਾ ਹੈਗਾ ਹੈ ਉਹ ਸ਼ਹਿਰ ਵਾਸਤੇ ਉਪਰਾਲਾ ਕੀਤਾ। ਇਹਦੇ ਥਾਂ ਥਾਂ ਦੇ ਉੱਤੇ ਜਿਹੜੇ ਨੇ ਉਹ ਸਾਡੇ 4 ਦੇ ਕਰੀਬ ਰਿਚਾਰਜ ਵੈਲ ਜਿਹੜੇ ਨੇ ਉਹ ਬਣ ਚੁੱਕੇ ਨੇ। ਉਹਨਾਂ ਦੇ ਵਿੱਚੋਂ ਸਭ ਤੋਂ ਮੇਨ ਸਾਈਟ ਜਿਹੜੀ ਹੈਗੀ ਆ ਉਹ ਪਾਸੀ ਰੋਡ ਤੇ ਮਾਨਯੋਗ ਮੰਤਰੀ ਸਾਹਿਬ ਦੇ ਘਰ ਦੇ ਬਾਹਰ ਜਿਹੜੀ ਉਹ ਆਪਣਾ ਮੁਹੱਲਾ ਨਿਵਾਸੀਆਂ ਦੀ ਉਹ ਜ਼ਰੂਰਤ ਸੀਗੀ। ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਸਟੇਟ ਕਾਲਜ ਦੇ ਬਾਹਰ ਉਹ ਵੀ ਜਿਹੜਾ ਸਾਡਾ ਹੈ ਉਹ ਕਪਾਤੀ ਕੂਆ ਬਣ ਕੇ ਤਿਆਰ ਹੋ ਗਿਆ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਹੈ ਇੱਕ ਬਚਿੱਤਰ ਨਗਰ ਦੇ ਵਿੱਚ ਜਿਹੜਾ ਇਹ ਆਪਣਾ ਲਾਈਨਾਂ ਦੇ ਨਾਲ 23 ਨੰਬਰ ਫਾਟਕ ਉਹ ਵੀ ਜਿਹੜਾ ਹੈਗਾ ਇਹ ਬਣ ਕੇ ਤਿਆਰ ਹੋ ਗਿਆ ਹੈ। ਉਹਦੇ ਨਾਲ ਇੱਕ ਨਿਊ ਆਪਣਾ ਮਹਿੰਦਰਾ ਕਲੋਨੀ ਦੇ ਵਿੱਚ ਉਹ ਵੀ ਜਿਹੜਾ ਹੈਗਾ ਇਹ ਉਹ ਬਣ ਕੇ ਤਿਆਰ ਹੋ ਗਿਆ। ਬਾਕੀ ਜਿਹੜੇ ਹੈਗੇ ਨੇ ਸਾਡੇ ਕੰਮ ਜਿਹੜੇ ਨੇ ਉਹ ਚੱਲ ਰਹੇ ਨੇ, ਉਹ ਮੇਅਰ ਸਾਹਿਬ ਦੇ ਦੁਆਰਾ ਹੀ ਕਰਵਾਏ ਜਾ ਰਹੇ ਨੇ, ਉਹਨਾਂ ਦੇ ਦੁਆਰਾ ਹੀ ਉਹ ਕੰਮ ਸਾਰੇ ਕਰਵਾਏ ਜਾ ਰਹੇ ਨੇ। ਤੇ ਇੱਕ ਉਹਦੇ ਵਿੱਚ ਜਿਹੜੀ ਆ ਨਹਿਰੂ ਪਾਰਕ ਦੀ ਬਾਉਂਡਰੀ ਵਾਲ ਦਾ ਕੰਮ ਸੀਗਾ, ਉਹ ਨਹਿਰੂ ਪਾਰਕ ਦੇ ਵਿੱਚ ਬਾਉਂਡਰੀ ਵਾਲ ਦਾ ਕੰਮ ਜਿਹੜਾ ਹੈਗਾ ਉਹ ਇਹਨਾਂ ਦੇ ਵਿੱਚੋਂ ਹੀ ਹੋਇਆ ਹੈ। ਆਹ ਉਹਦੀਆਂ ਫੋਟੋਆਂ ਜਿਹੜੀਆਂ ਨੇ ਬਾਉਂਡਰੀ ਵਾਲ ਦੀਆਂ ਉਹ ਨਾਲ ਨੇ, ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਨੇ ਇਹ ਰਿਚਾਰਜ ਵੈਲ ਬਣਨੇ ਨੇ। ਉਸ ਸਾਈਡ ਦੇ ਉੱਤੇ ਜਿਹੜੀ ਇੱਟ ਦੀ ਗੱਲ ਕਰਦੇ ਨੇ, ਉਹ ਇੱਟ ਜਿਹੜੀ ਹੈਗੀ ਉਹ ਸਾਈਟਾਂ ਦੇ ਉੱਤੇ ਜਿਹੜੀ ਹੈਗੀ ਉਹ ਪਈ ਆ। ਮੌਸਮ ਥੋੜਾ ਖਰਾਬ ਹੋਣ ਕਰਕੇ ਕੰਮ 2-4 ਦਿਨ ਲੇਟ ਹੋ ਸਕਦਾ ਹੈ, ਪਰ ਕੰਮ ਜਿਹੜੇ ਨੇ ਪ੍ਰੋਪਰ ਤਰੀਕੇ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਚੱਲ ਰਹੇ ਨੇ।
ਕਿੰਨੇ ਕੁ ਲੱਖ ਦੇ ਕੰਮ ਹੈ ਤੇ ਕਦੋਂ ਕੁ ਤੱਕ ਉਮੀਦ ਹੈ ਵੀ ਕੰਮ?
ਇਹ ਜਿਹੜੇ ਹੈਗੇ ਨੇ 32 ਲੱਖ ਰੁਪਏ ਦਾ ਜਿਹੜਾ ਹੈਗਾ ਇਹ ਟੈਂਡਰ ਹੋਇਆ ਸੀਗਾ, ਉਹਦੇ ਵਿੱਚ ਜਿਹੜਾ ਹੈਗਾ ਇਹ 15 ਤੋਂ 20 ਜਿਹੜੇ ਨੇ ਇਹ ਰਿਚਾਰਜ ਵੈਲ ਪਟਿਆਲਾ 1 ਦੇ ਵਿੱਚ ਔਰ ਪਟਿਆਲਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਪਟਿਆਲਾ 2 ਦੇ ਵਿੱਚ ਉਹ ਬਣਨ ਜਾ ਰਹੇ ਨੇ।
ਜੀ ਸਰ, ਜਿਹੜੀ 9.5 ਲੱਖ ਦੀ ਪੇਮੈਂਟ ਦੀ ਗੱਲ ਹੋਈ, ਉਹ ਪੇਮੈਂਟ ਕਾਹਦੀ ਸੀ ਤੇ ਕਿਵੇਂ ਹੋਈ, ਕਿਹਦੇ ਥਰੂ?
ਉਹ ਜਿਹੜੀ ਹੈਗੀ ਆ ਰਨਿੰਗ ਬਿੱਲ ਦੀ ਪੇਮੈਂਟ ਸੀਗੀ। ਰਨਿੰਗ ਬਿੱਲ ਦੇ ਵਿੱਚ ਜਿਹੜਾ ਹੈਗਾ ਉਹ ਪੇਮੈਂਟ ਜਿਹੜੀ ਆ ਉਹਨਾਂ ਦੀ ਕੰਟਰੈਕਟਰ ਦੁਆਰਾ ਹੋਈ ਆ ਤੇ ਉਸ ਦੇ ਵਿੱਚ ਜਿਹੜੀ ਹੈਗੀ ਇੱਟਾਂ ਦੀ ਸਪਲਾਈ ਲਈ ਗਈ ਆ, ਸੀਮੈਂਟ ਦੀ ਲਈ ਗਈ ਆ, ਪਾਈਪਾਂ ਦੀ ਲਈ ਗਈ ਆ। ਆ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮੈਂ ਆਪ ਜੀ ਨੂੰ ਸਾਹਮਣੇ ਜਿਹੜੀਆਂ ਦਿਖਾ ਰਿਹਾ ਤੇ ਉਹਨਾਂ ਦਾ ਹਜੇ ਕੋਈ ਵੀ ਫਾਈਨਲ ਬਿੱਲ ਜਿਹੜਾ ਹੈਗਾ ਉਹ ਨਹੀਂ ਹੋਇਆ। ਇਹ ਕੰਮ ਜਿਹੜਾ ਹੈਗਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੀ ਕੰਪਲੀਟ ਹੁੰਦਾ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਉਹਦਾ ਫਾਈਨਲ ਬਿੱਲ ਜਿਹੜਾ ਹੈਗਾ ਬਣੇਗਾ। ਤੇ ਹਜੇ ਉਹਨੂੰ ਜਿਹੜਾ ਹੈਗਾ ਰਨਿੰਗ ਬਿੱਲ ਦੀ ਜਿਹੜੀ ਹੈਗੀ ਪੇਮੈਂਟ ਦੀ ਗਈ ਆ। ਜਿੰਨਾ ਉਸ ਕੰਟਰੈਕਟਰ ਦੁਆਰਾ ਕੰਮ ਕਰਵਾਇਆ ਗਿਆ, ਹਜੇ ਉਸ ਦੀ ਬਣਦੀ ਪੂਰੀ ਪੇਮੈਂਟ ਵੀ ਉਸ ਕੰਟਰੈਕਟਰ ਦੁਆਰਾ ਉਹਨੂੰ ਨਹੀਂ ਦੇਈ ਗਈ ਹੈ।
ਜੀ ਸਰ, ਇੱਕ ਤੁਹਾਡੇ ਤੇ ਇੱਕ ਕੱਲ੍ਹ ਇਲਜ਼ਾਮ ਵੀ ਲਾਇਆ ਸੀ ਸਾਹਿਬ ਨੇ ਵੀ ਜਿਹੜੀ ਤੁਹਾਡੀ ਐਮਬੀ ਹੈ ਉਹ ਮਿਲ ਨਹੀਂ ਰਹੀ, ਗੁੰਮ ਗਈ, ਕਦੇ ਘਰ ਚਲੇ ਗਏ, ਉੱਥੇ ਨਹੀਂ ਮਿਲੀ, ਦਫ਼ਤਰ ਨਹੀਂ ਮਿਲੀ। ਕੀ ਮਾਜਰਾ ਕੀ ਸੀ, ਐਮਬੀ ਕਿੱਥੋਂ ਮਿਲੀ?
ਐਮਬੀ ਜਿਹੜੀ ਹੈਗੀ ਹੈ 782 ਨੰਬਰ ਐਮਬੀ ਦੀ ਜਿਹੜੀ ਕੱਲ ਗੱਲ ਹੋ ਰਹੀ ਸੀਗੀ, ਉਹ ਐਮਬੀ ਸਾਡੇ ਸਤਿਕਾਰਯੋਗ ਐਸਡੀਓ ਸਾਹਿਬ ਅਮਨਿੰਦਰ ਜੀ ਮੇਰੇ ਨਾਲ ਬੈਠੇ ਨੇ। ਇਹਨਾਂ ਨੂੰ ਕੱਲ ਕਿਸੇ ਜ਼ਰੂਰੀ ਕੰਮ ਦੇ ਲਈ ਚੰਡੀਗੜ੍ਹ ਸਾਡੇ ਹੈੱਡ ਆਫਿਸ ਜਾਣਾ ਪੈ ਗਿਆ। ਜਿਹੜਾ ਸਾਡਾ ਆਫਿਸ ਸੀਗਾ, ਉਸ ਆਫਿਸ ਦੇ ਵਿੱਚ ਬਰਸਾਤ ਹੋਣ ਦੇ ਕਾਰਨ ਸਾਰਾ ਆਫਿਸ ਜਿਹੜਾ ਉਹ ਚੋਰਿਆ ਸੀਗਾ। ਉਹਦੇ ਵਿੱਚੋਂ ਜਿਹੜੀ ਡਾਊਨ ਸੀਲਿੰਗ ਸੀਗੀ, ਉਹ ਸਾਰੀ ਜਿਹੜੀ ਹੈਗੀ ਉਹ ਨੀਚੇ ਡਿੱਗ ਗਈ ਸੀਗੀ। ਇਸ ਗੱਲ ਕਰਕੇ ਉਹਦੇ ਵਿੱਚ ਕੰਮ ਚੱਲ ਰਿਹਾ ਸੀਗਾ। ਕੰਮ ਚੱਲਣ ਹੋਣ ਕਾਰਨ ਉਹ ਜਿਹੜੀ ਹੈਗੀ ਆ ਅਲਮਾਰੀ ਦੀ ਚਾਬੀ ਸਾਡੇ ਸਤਿਕਾਰਯੋਗ ਐਸਡੀਓ ਸਾਹਿਬ ਉਹ ਨਾਲ ਲੈ ਗਏ ਸੀਗੇ। ਇਸ ਗੱਲ ਕਰਕੇ ਜਿਹੜੀ ਉਹ ਕੱਲ ਦੀ ਡੇਟ ਦੇ ਵਿੱਚ ਉਹਨਾਂ ਨੂੰ ਐਮਬੀ ਜਿਹੜੀ ਹੈਗੀ ਆ ਉਹ ਪ੍ਰੋਵਾਈਡ ਨਹੀਂ ਕਰਾਈ ਗਈ ਹੈਗੀ।
ਇੱਕ ਲਾਸਟ ਸਵਾਲ ਹੈ ਕਿ ਜਿਹੜੀ ਪੇਮੈਂਟ ਹੈ ਰਨਿੰਗ ਬਿੱਲ 'ਚ ਹੋ ਸਕਦੀ ਹੈ, ਕੋਈ ਦਿੱਕਤ ਨਹੀਂ ਆਉਂਦੀ?
ਔਰ ਰਨਿੰਗ ਬਿੱਲ ਦੇ ਵਿੱਚ ਸਪਲਾਈ ਦੇ ਉਹਦੇ ਵਿੱਚ ਪੇਮੈਂਟ ਹੋ ਸਕਦੀ ਹੈ, ਉਹਦੇ ਵਿੱਚ ਕੋਈ ਉਹ ਨਹੀਂ ਹੈਗੀ। ਹਾਂਜੀ, ਉਹ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜੋ ਗਾਈਡਲਾਈਨ ਨੇ ਸਰਕਾਰ ਦੀ, ਉਹਦੇ ਮੁਤਾਬਕ ਹੀ ਜਿਹੜੀ ਆ ਉਹ ਪੇਮੈਂਟ ਹੋਈ ਹੈ।
ਸਵਾਲ ਇਹ ਖੜਾ ਹੋ ਰਿਹਾ ਹੈ ਕਿ ਕੀ ਮੇਅਰ ਨੂੰ ਪਸੰਦ ਨਹੀਂ ਕੀਤਾ ਜਾ ਰਿਹਾ? ਕਾਰਪੋਰੇਸ਼ਨ 'ਚ ਕਮਿਸ਼ਨਰ ਵੀ ਹੁੰਦਾ ਹੈ, ਹੋਰ ਵੀ ਅਫਸਰ ਹੁੰਦੇ ਨੇ, ਕੋਈ ਜੁਆਇੰਟ ਕਮਿਸ਼ਨਰ, ਡਿਪਟੀ ਕਮਿਸ਼ਨਰ ਵੀ ਹੁੰਦਾ ਹੈ। ਕੋਈ ਵੀ ਇਸ ਚੀਜ਼ ਦਾ ਹਾਮੀ ਨਹੀਂ ਭਰਦਾ ਕਿ ਗੋਗੀਆ ਕੋਲ ਫਾਈਲਾਂ ਜਾਣ, ਤੇ ਮੇਅਰ ਕਾਹਦੇ ਲਈ ਹੈ ਫਿਰ ਜੇ ਉਹਨਾਂ ਕੋਲ ਫਾਈਲਾਂ ਨਹੀਂ ਜਾ ਰਹੀਆਂ?
ਦੇਖੋ ਜੀ ਮਰਵਾਇਆ ਜੀ, ਗੱਲ ਕੌੜੀ ਲੱਗੇਗੀ, ਸੱਚੀ ਹੈ, ਪਰ ਕਈ ਵਾਰੀ
ਹਾਂ, ਨਹੀਂ ਉਹਨਾਂ ਨੂੰ ਕਿਉਂ ਖੁੰਝੇ 'ਚ ਕਿਉਂ ਵਾੜਿਆ ਹੋਇਆ ਉਹਨਾਂ ਨੂੰ?
ਖੂੰਜੇ 'ਚ ਇਮਾਨਦਾਰੀ, ਕਰਪਸ਼ਨ ਨਹੀਂ ਕਰਦੇ, ਨਾ ਕਰਦੇ ਆ ਨਾ ਕਰਨ ਦਿੰਦੇ ਆ।
ਕਰਪਸ਼ਨ ਨਹੀਂ ਕਰਨ ਦੇ ਰਹੇ।
ਤਾਂ ਜਿਹੜੇ ਕਰਪਸ਼ਨ ਕਰਨ ਵਾਲੇ ਹੁੰਦੇ ਆ, ਉਹਨਾਂ ਦੇ ਹਮੇਸ਼ਾ ਹੱਥ ਲੰਬੇ ਹੁੰਦੇ ਆ। ਕਾਰਨ ਕੀ ਹੈ? ਪਿੱਛੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਹੱਥ ਹੁੰਦਾ, ਕਿਉਂਕਿ ਪਹਿਲਾਂ 2.5 ਸਾਲ 2 ਸਾਲ ਮੇਅਰ ਨਹੀਂ ਸੀਗਾ, ਪਰ ਕੰਮਾਂ ਦੀ ਹਨੇਰੀ ਆਈ ਹੋਈ ਸੀਗੀ।
ਹੂੰ
ਕੰਮ ਕੌਣ ਕਰਾ ਰਿਹਾ ਸੀ ਸਾਰੀ ਦੁਨੀਆ ਨੂੰ ਪਤਾ ਵੀ ਕੌਣ ਕੰਮ ਕਰਾ ਰਿਹਾ ਸੀਗਾ, ਕਿਹੜੇ ਬੰਦੇ ਦਾ ਹੱਥ ਹੈ ਇਹ ਵੀ ਸਭ ਨੂੰ ਪਤਾ ਹੈ।
ਹੂੰ
ਕਿਉਂਕਿ ਮੇਅਰ ਦੀ ਜਿਹੜੀ ਪਾਵਰ ਹੈ ਉਹ ਓਨੀ ਕੁ ਪਾਵਰ ਹੈ ਜਿੰਨੀ ਕੁ ਉਹ ਯੂਜ਼ ਕਰ ਸਕਦੇ ਨੇ। ਬੇਬਸੀ ਦੇ ਵਿੱਚ ਉਹ ਇਹ ਦਿਖਾਣਾ ਚਾਹੁੰਦੇ ਸੀ ਵੀ ਮੈਂ ਇਮਾਨਦਾਰ ਹਾਂ, ਪਰ ਮੇਰੀ ਕੋਈ ਗੱਲ ਨਹੀਂ ਸੁਣਦਾ। ਹਰ ਬੰਦੇ ਨੂੰ ਇਹੀ, ਜਦੋਂ ਕੋਈ ਉਹਨਾਂ ਕੋਲ ਕੰਮ ਲੈ ਕੇ ਜਾਂਦਾ ਸੀ ਜਾਂ ਕੋਈ ਉਹਨਾਂ ਕੋਲ ਸ਼ਿਕਾਇਤ ਕੀਤੀ ਜਾਂਦੀ ਸੀ, ਕਿਉਂਕਿ ਪੱਤਰਕਾਰ ਅਕਸਰ ਉਹਨਾਂ ਨੂੰ ਸਵਾਲ ਕਰਦੇ ਸੀਗੇ ਵੀ ਮੇਅਰ ਸਾਹਿਬ ਤੁਹਾਡੇ ਹੁੰਦੇ ਪਟਿਆਲੇ ਦੇ ਵਿੱਚ ਹੜ੍ਹ ਆਇਆ ਪਿਆ ਨਜਾਇਜ਼ ਬਿਲਡਿੰਗਾਂ ਦਾ, ਕੰਮ ਨਹੀਂ ਹੋ ਰਿਹਾ ਕਿਸੇ ਦਾ, ਸੜਕਾਂ ਟੁੱਟੀਆਂ ਪਈਆਂ, ਕੂੜਾ ਖਿਲਰਿਆ ਪਿਆ, ਤੁਸੀਂ ਕਰ ਕੀ ਰਹੇ ਹੋ?
ਜਾਂ ਕਿਤੇ ਕੰਮ ਨਹੀਂ ਹੋ ਰਿਹਾ, ਕਿਤੇ ਕੋਈ।
ਤਾਂ ਮੇਅਰ ਸਾਹਿਬ ਕਹਿੰਦੇ ਸੀ ਮੇਰੀ ਕੋਈ ਗੱਲ ਹੀ ਨਹੀਂ ਸੁਣਦਾ ਜੀ।
ਚਲੋ ਫਾਈਲਾਂ ਤਾਂ ਅਲੱਗ ਚੀਜ਼ ਹੋ ਗਈਆਂ ਉਹਨਾਂ ਕੋਲ ਆਉਣ ਨਾ ਆਉਣ, ਜਿੱਦਾਂ ਉਹ ਕਹਿ ਰਹੇ ਹੋ ਗੰਦਗੀ ਜਾਂ ਹੋਰ ਕੰਮ, ਇਹ ਹੁੰਦੇ ਉਹਨਾਂ ਦੇ ਕਹੇ ਤੇ।
ਹਾਂ, ਦੇਖੋ ਤੁਹਾਡੇ ਸਾਹਮਣੇ ਜਦੋਂ ਇੱਥੇ ਮਿਨਿਸਟਰ ਸਾਹਿਬ ਆਏ ਸੀਗੇ ਤਾਂ ਵੀਡੀਓ ਵੀ ਜਾ ਰਹੀਆਂ ਹੋਈਆਂ ਸੀਗੀਆਂ।
ਹਾਂ ਹੂੰ
ਮੇਅਰ ਸਾਹਿਬ ਨੂੰ ਬਿਲਕੁਲ ਝਾੜ ਪਈ, ਹਾਲਾਂਕਿ ਕਮਿਸ਼ਨਰ ਨੂੰ ਵੀ ਝਾੜ ਪਈ, ਔਰ ਜਿਹੜਾ ਮੰਤਰੀ ਸੀ ਉਹ ਸਾਫ਼-ਸਾਫ਼ ਸਿੱਧੇ-ਸਿੱਧੇ ਲਫ਼ਜ਼ਾਂ ਵਿੱਚ ਕਹਿ ਕੇ ਗਿਆ ਸੀ ਵੀ ਮੈਂ ਬਹੁਤ ਵੱਡਾ ਐਕਸ਼ਨ ਲੈ ਸਕਦਾ।
ਡਾਕਟਰ ਰਵਜੋਤ ਦੀ ਗੱਲ ਕਰ ਰਹੇ ਹੋ?
ਡਾਕਟਰ ਰਵਜੋਤ ਦੀ ਗੱਲ ਕਰ ਰਹੇ ਹਾਂ। ਹਾਲਾਂਕਿ ਮੇਅਰ ਸਾਹਿਬ ਨੇ ਉੱਥੇ ਆਪਣੀ ਬੇਵਸੀ ਵੀ ਜਤਾਈ ਸੀ, ਔਰ ਅਗਲੇ ਦਿਨ ਹੀ ਉਹਨਾਂ ਦੀ ਸਾਰੀ ਜਿਹੜੀ ਜਿਸ ਕੂੜੇ ਕਰਕੇ ਉਹਨਾਂ ਨੇ ਇਹ ਡਾਂਟ ਪਈ ਸੀ, ਉਹ ਨਾਲ ਦੀ ਨਾਲ ਸਾਫ਼ ਜ਼ਰੂਰ ਹੋ ਗਿਆ, ਪਰ ਸਾਫ਼ ਉਦੋਂ ਹੋਇਆ ਜਦੋਂ ਤੇ ਮੰਤਰੀ ਨੇ ਆ ਕੇ ਉੱਥੇ ਝਾੜ ਪਾਈ ਕਮਿਸ਼ਨਰ ਨੂੰ ਵੀ।
ਹੂੰ ਤੇ ਕੀ ਕਹਿ ਸਕਦੇ ਹੋ, ਕਿਤੇ ਕਿਤੇ ਮੇਅਰ ਦੀ ਬੇਇੱਜ਼ਤੀ ਕਰਾਉਣ ਲਈ ਵੀ ਇਦਾਂ ਦੇ ਕੀਤੇ ਜਾਂਦੇ ਆ ਕੰਮ?
ਦੇਖੋ ਜੀ, EMPLOYEES ਹੈ ਨਾ ਜਿਹੜੇ, ਉਹਨਾਂ ਨੇ ਇੱਕ ਯੂਨੀਅਨ ਬਣਾ ਰੱਖੀ ਹੈ ਪਟਿਆਲਾ ਕਾਰਪੋਰੇਸ਼ਨ ਦੇ ਵਿੱਚ। ਪਟਿਆਲਾ ਕਾਰਪੋਰੇਸ਼ਨ ਨੂੰ ਕਾਰਪੋਰੇਸ਼ਨ ਹੀ ਕਰਪਸ਼ਨ ਦਾ ਘਰ ਕਿਹਾ ਜਾਂਦਾ ਹੈ, ਕਿਉਂਕਿ ਹਰ ਜਿਹੜਾ ਉੱਥੇ ਅਫਸਰ ਹੈ, ਜਿਹੜਾ ਵੱਡੇ ਤੋਂ ਲੈ ਕੇ ਉੱਪਰ ਤੱਕ, ਕਿਸੇ ਨਾ ਕਿਸੇ ਨਾਲ ਇੱਕ ਦੂਜੇ ਦੀ ਇਨਵੋਲਵਮੈਂਟ ਹੈਗੀ ਹੈ।
ਇਹ ਤੁਸੀਂ ਇਲਜ਼ਾਮ ਲਾ ਰਹੇ ਹੋ, ਦਾਅਵੇ ਨਾਲ ਕਹਿ ਰਹੇ ਹੋ?
ਮੈਂ ਬਿਲਕੁਲ ਦਾਅਵਾ ਕਰਨਾ, ਮੈਂ ਤੁਹਾਨੂੰ ਇਹ ਜਿਹੀਆਂ ਹੰਡਰਡਸ ਤੁਹਾਨੂੰ ਮੈਂ ਬਿਲਡਿੰਗਾਂ ਦਿਖਾ ਦਾਂਗਾ ਜਿਹਦੇ ਵਿੱਚ ਇੱਕ ਵੀ ਪੈਸਾ ਸਰਕਾਰ ਨੂੰ ਨਹੀਂ ਗਿਆ ਹੋਇਆ, ਸਾਰਾ ਪੈਸਾ ਅਫਸਰਾਂ ਦੀ ਜੇਬ ਦੇ ਵਿੱਚ ਗਿਆ ਹੋਇਆ ਹੈ।
ਕੱਲ ਨੂੰ ਤੁਹਾਡੇ ਤੇ ਜੇ ਉਹ ਯੂਨੀਅਨ ਉਂਗਲ ਖੜੀ ਕਰਕੇ, ਤੁਸੀਂ ਕਿਸ ਪਾਰਟੀ ਦੀ ਹੈ ਕੁੰਦਨ ਗੋਗੀਆ?
ਹਾਂ ਬਿਲਕੁਲ, ਆਮ ਆਦਮੀ ਪਾਰਟੀ ਦਾ ਜੀ।
ਤੇ ਆਪਣੀ ਪਾਰਟੀ ਕੋਲ ਨਹੀਂ ਫਰਿਆਦ ਕਰਦੇ ਕਿ ਮੇਰੀ ਬੁੱਕਤ ਨਹੀਂ ਪੈਂਦੀ?
ਜੇ ਉਹ ਵਾਰ-ਵਾਰ ਕੈਮਰੇ ਦੇ ਅੱਗੇ ਕਹਿੰਦਾ ਵੀ ਮੈਂ ਬੇਵਸ ਹਾਂ, ਮੇਰੀ ਸੁਣਵਾਈ ਨਹੀਂ ਹੁੰਦੀ।
ਨਹੀਂ, ਆਪਣੇ ਜਾਣ ਪਾਰਟੀ ਪ੍ਰਧਾਨ ਕੋਲ ਜਾਣ, ਰੂਲਿੰਗ ਪਾਰਟੀ ਦੇ ਵਿੱਚ ਨੇ ਉਹ।
ਉਹਨਾਂ ਨੇ ਸਾਰੇ ਕਿਤੇ ਕੰਪਲੇਂਟ ਸਾਰੇ ਕਿਤੇ ਕੰਪਲੇਂਟ ਕਰ ਚੁੱਕੇ ਆ ਜੀ, ਸਾਰੇ ਕਿਤੇ ਕੰਪਲੇਂਟ ਕਰ ਚੁੱਕੇ ਆ, ਪਰ ਅਫਸਰ ਇੰਨੇ ਜ਼ਿਆਦਾ ਹਾਵੀ ਹੋ ਚੁੱਕੇ ਆ ਉਹਨਾਂ ਦੇ ਉੱਪਰ ਵੀ ਉਹ ਉਹਨਾਂ ਦੀ ਸੁਣਦੇ ਹੀ ਨਹੀਂਗੇ।
ਰਵਜੋਤ ਸਿੰਘ ਉਹਨਾਂ ਨੂੰ ਵੀ ਸ਼ਾਇਦ ਉਹਨਾਂ ਦੀ ਮੰਨਣੀ ਚਾਹੀਦੀ ਸੀ ਵੀ ਜੇ ਸਾਡੇ ਮੇਅਰ ਦੀ ਨਹੀਂ ਚੱਲਦੀ ਵੀ ਕਿਹਦੀ ਚੱਲਣੀ ਹੈ?
ਕੁਝ ਅਫਸਰ ਉਹਨਾਂ ਦੀ ਸੁਣਦੇ ਆ।
ਕੀ ਉਹਨਾਂ ਨੂੰ ਵੀ ਖਿੱਚਣਾ ਚਾਹੁੰਦੇ ਕਰਪਸ਼ਨ ਦੇ ਖੱਡੇ 'ਚ ਤੂੰ ਵੀ ਆ ਜਾ?
ਹਾਂ ਬਿਲਕੁਲ, ਉਹ ਸਾਰੇ ਇਹੀ ਚਾਹੁੰਦੇ ਆ।
ਉਹ ਉਤਰਨਾ ਨਹੀਂ ਚਾਹੁੰਦੇ।
ਹਾਂ ਨਾ, ਉਹ ਕਹਿੰਦੇ ਵੀ ਮੈਨੂੰ ਪਾਰਟੀ ਨੇ ਇਮਾਨਦਾਰੀ ਦੇ ਸਿਰ ਤੇ ਮੈਨੂੰ ਮੇਅਰ ਬਣਾਇਆ, ਮੈਂ ਇਮਾਨਦਾਰ ਰਵਾਂਗਾ, ਨਾ ਖਾਵਾਂਗਾ ਨਾ ਖਾਣ ਦੇਵਾਂਗਾ।
ਪਵਿੱਤਰ ਸਿੰਘ ਬੜੇ ਦਾਅਵੇ ਨਾਲ ਕਹਿ ਰਿਹਾ ਆਪਣੇ ਵੀਡੀਓ 'ਚ, ਉਹਦੇ ਐਸਡੀਓ ਦੇ ਨਾਲ ਬੈਠੇ ਨੇ, ਕਿ ਜਿਹੜੇ ਉਹ ਆਪਣਾ ਰੀਚਾਰਜ ਵੈਲ ਬਣੇ ਨੇ, ਖੂਹ ਜੇ ਬਣਾਉਂਦੇ ਆ ਜਿਹੜੇ, ਉਹ ਕਹਿੰਦੇ ਜੀ ਵੀ ਜਿਹੜਾ ਮੰਤਰੀ ਬਲਬੀਰ ਸਿੰਘ ਨੇ ਉਹਨਾਂ ਦੇ ਘਰ ਦੇ ਕੋਲ ਬਣੇ, ਉੱਥੇ ਲੋਕਾਂ ਦੇ ਡਿਮਾਂਡ ਸੀਗੀ ਤਾਂ ਬਣਾਤੇ।
ਹੂੰ ਹੂੰ
ਬਚਿੱਤਰ ਨਗਰ 'ਚ ਵੀ ਕੰਮ ਚੱਲ ਰਿਹਾ ਹੈ, ਉਸ ਤੋਂ ਬਾਅਦ ਤੁਹਾਡਾ ਆਪਣਾ ਨਹਿਰੂ ਪਾਰਕ 'ਚ ਵੀ ਚੱਲ ਰਿਹਾ।
ਹੂੰ
ਕਹਿੰਦੇ 15 ਤੋਂ 20 ਬਣਨੇ ਆ ਇਹ, ਤੇ 32 ਲੱਖ ਦਾ ਕੰਮ ਹੈ ਇਹ ਹੋ ਰਿਹਾ।
ਹੂੰ।
ਕਹਿੰਦਾ ਉਹ ਜਿਹੜਾ ਬੁੱਕ ਦਾ ਇਸ਼ੂ ਹੋਇਆ ਵੀ ਉਹ ਬੁੱਕ ਕਿੱਥੇ ਗਈ, ਕਹਿੰਦਾ ਵੀ ਐਸਡੀਓ ਸਾਹਿਬ ਚੰਡੀਗੜ੍ਹ ਗਏ ਸੀ, ਉਹਨੇ ਜੇਬ 'ਚ ਚਲੀ ਗਈ ਸੀ ਚਾਬੀ, ਤੇ ਉਹ ਜਿਸ ਅਲਮਾਰੀ 'ਚ ਪਈ ਸੀਗੀ ਉਹ ਆਏ ਨੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਉਹ ਦਿਖਾ ਵੀ ਰਿਹਾ ਵੀਡੀਓ 'ਚ।
ਹਾਂ ਬਿਲਕੁਲ, ਮੈਂ ਦੱਸਦਾ, ਇਹ ਨਾ ਜਾਂਚ ਦਾ ਵਿਸ਼ਾ ਹੈ, ਵਿਜੀਲੈਂਸ ਕੋਲ ਫਾਈਲ ਚਲੀ ਗਈ ਹੈ, ਆਪਣੇ ਆਪ ਕੱਲੀ ਕੱਲੀ ਚੀਜ਼ ਉਹਨਾਂ ਨੇ ਨੋਟ ਕਰ ਲੈਣੀ ਹੈ।
ਹਾਂ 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 ਹਾਂ
ਆਪਾਂ ਗੱਲ ਕੱਲੇ ਪਵਿੱਤਰ ਸਿੰਘ ਦੀ ਨਹੀਂ, ਜਾਂ ਉਹਨਾਂ ਨਾਲ ਜਿਹੜੇ ਬੈਠੇ ਐਸਡੀਓ ਨਹੀਂ ਹੈ ਉਹਨਾਂ ਦੀ ਗੱਲ ਨਹੀਂ ਕਰਾਂਗੇ।
ਹਾਂ ਹਾਂ
ਜਿਹੜੀਆਂ 10 ਇਹ ਜੇ 12 ਫਾਈਲਾਂ ਹੋਰ ਚੱਕੀ ਫਿਰਦੇ ਆ, ਜੇ ਕਿਤੇ ਜਿਹੜੀ ਫਾਈਲ ਉਹਨਾਂ ਨੇ ਕੱਲ ਆਪਣੇ ਕੈਮਰੇ ਦੇ ਅੱਗੇ ਲੈ ਕੇ ਦਿਖਾਈ ਹੈ, ਜੇ ਇਹੀ ਮੇਅਰ ਨੂੰ ਪਹਿਲਾਂ ਦਿਖਾ ਦਿੰਦੇ, 10 ਦਿਨ ਪਹਿਲਾਂ ਦਿਖਾ ਦਿੰਦੇ, 2 ਮਹੀਨੇ ਪਹਿਲਾਂ ਦਿਖਾ ਦਿੰਦੇ ਹਨਾ, ਤਾਂ ਇਹ ਨੌਬਤ ਨਹੀਂ ਆਉਂਦੀ ਸੀਗੀ।
ਉਹ ਕਾਪੀ ਜਿਹੜੀ ਕਹਿ ਰਹੇ ਆ,
ਮੇਅਰ ਕੋਈ ਪਾਗਲ ਨਹੀਂ ਹੈ, ਮੇਅਰ ਕੋਈ ਬੇਵਕੂਫ ਨਹੀਂ ਹੈ। ਮੇਅਰ ਨੇ ਬੜੀ ਆਪਣੀ ਕੋਸ਼ਿਸ਼ ਕੀਤੀ ਹੈ ਵੀ ਮੇਰੇ ਕੋਲੇ ਫਾਈਲਾਂ ਲੈ ਕੇ ਆਓ। ਉਹ ਇਸ ਤੋਂ ਪਹਿਲਾਂ 2 ਵਾਰੀ ਬੁਲਾ ਵੀ ਚੁੱਕਿਆ ਉਸ ਨੂੰ ਵੀ ਤੂੰ ਫਾਈਲ ਲੈ ਕੇ ਆ। ਇਹਨੇ ਇਹ ਹਰ ਵਾਰ ਟਾਲ ਮਟੋਲ ਕੀਤੀ ਜਾਂਦੀ ਸੀ, ਹਰ ਵਾਰ ਕੋਈ ਬਹਾਨਾ, ਮਤਲਬ ਮੇਅਰ ਨੂੰ ਟਿੱਚ ਸਮਝਿਆ ਜਾਂਦਾ ਜੀ ਪਟਿਆਲੇ।
ਸਟਾਫ ਟੂ ਮਿਲਿਆ ਇਹਨਾਂ ਨੂੰ।
ਬਿਲਕੁਲ ਬਿਲਕੁਲ ਸਭ ਕੁਝ ਹੈਗਾ ਮੇਅਰ ਸਾਹਿਬ ਕੋਲੇ, ਪਰ ਮੈਂ ਸਿੱਧੇ ਸ਼ਬਦਾਂ 'ਚ ਕਹਿੰਦਾ ਮੇਅਰ ਸਾਹਿਬ ਨੂੰ ਜਿਹੜੇ ਕਰਪਟ EMPLOYEES ਆ ਉਹ ਟਿੱਚ ਸਮਝਦੇ ਆ।
ਹਾਂ,
ਉਹ ਕਹਿੰਦੇ ਵੀ ਸਾਡੀ ਇਹਨਾਂ ਦੀ ਸਾਡੇ ਅੱਗੇ ਕੋਈ ਵੈਲਿਊ ਨਹੀਂ ਹੈ, ਸਾਨੂੰ ਪਤਾ ਅਸੀਂ ਕੰਮ ਕਿਵੇਂ ਕਰਨਾ, ਬੜੇ ਸਾਲਾਂ ਤੋਂ ਅਸੀਂ ਸਰਵਿਸ ਕਰ ਰਹੇ ਹਾਂ।
ਪਰ ਮੈਂ ਤੁਹਾਡੀਆਂ ਗੱਲਾਂ ਤੋਂ ਸਹਿਮਤ ਨਹੀਂ ਹੋ ਰਿਹਾ ਜਸਵੀਰ ਜੀ। First citizen of the city ਹੁੰਦਾ ਮੇਅਰ, ਸ਼ਹਿਰ ਦਾ ਪਹਿਲਾ ਨਾਗਰਿਕ, ਬੜਾ ਵੱਡਾ ਰੁਤਬਾ ਹੈ ਇਹ, ਚਾਹੇ ਪੋਲੀਟੀਕਲੀ ਹੈ।
ਬਿਲਕੁਲ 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 ਬਿਲਕੁਲ।
ਤੇ ਉਸ ਤਰ੍ਹਾਂ ਇਹਨੂੰ ਮਤਲਬ ਆਪਾਂ ਕਹੀਏ ਵੀ ਉਹ ਨੁੱਕਰ ਲਾਇਆ ਪਿਆ
ਦੇਖੋ ਐਵੇਂ ਆ, ਇੱਕ ਕਹਾਵਤ ਹੈ, ਬੜੀ ਪੁਰਾਣੀ ਪੰਜਾਬੀ ਦੀ ਕਹਾਵਤ ਹੈ, ਜਿਹੜੇ ਸਿੱਧੇ ਪੇੜ ਹੁੰਦੇ ਆ ਨਾ, ਸਭ ਤੋਂ ਪਹਿਲਾਂ ਲੋਕ ਉਹਨੂੰ ਹੀ ਕੱਟਦੇ ਆ।
ਸਫੇਦੇ ਵਰਗੇ।
ਬਿਲਕੁਲ ਹਨਾ। ਤਾਂ ਉਹਦਾ ਕਾਰਨ ਕੀ ਹੈ ਵੀ ਹਰ ਕੋਈ ਚਾਹੁੰਦਾ ਵੀ ਕੁੰਦਨ ਗੋਗੀਆ ਮੇਅਰ ਪਟਿਆਲੇ ਦਾ ਨਾਂ ਰਹੇ, ਇਹ ਨਹੀਂ ਰਹੇਗਾ, ਕੋਈ ਇਹੋ ਜਿਹਾ ਬੰਦਾ ਆਏਗਾ ਇਸ ਸੀਟ ਤੇ, ਆਪ ਵੀ ਖਾਏਗਾ ਤੇ ਅਫਸਰਾਂ ਨੂੰ ਵੀ ਖਵਾਏਗਾ।
ਕੋਈ ਪਾਰਟੀ ਦਾ ਗਰੁੱਪਿਜ਼ਮ ਕੋਈ ਹੋਰ ਚਾਹੁੰਦਾ ਹੋਵੇ ਮੈਂ ਬਣਾਉ,
ਦੇਖੋ ਪਟਿਆਲੇ 2-2 3-3 ਗਰੁੱਪ ਬਣੇ ਹੋਏ ਆ ਮੇਅਰ ਸਾਹਿਬ ਦੇ ਖਿਲਾਫ।
ਆਮ ਪਾਰਟੀ ਦੇ, ਆਮ ਪਾਰਟੀ ਦੇ ਵੀ।
ਹਾਂ, ਆਮ ਆਦਮੀ ਪਾਰਟੀ ਦੇ ਮੇਅਰ ਸਾਹਿਬ ਦੇ ਖਿਲਾਫ ਵੀ ਕਨਸਪੀਰੈਂਸੀ ਹੁੰਦੀ ਰਹਿੰਦੀ ਹੈ ਹਮੇਸ਼ਾ, ਕੋਈ ਨਾ ਕੋਈ ਪੋਲੀਟੀਕਲ ਬੰਦਾ ਹੀ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ। ਮੈਂ ਬਿਲਕੁਲ ਡੰਕੇ ਦੀ ਚੋਟ ਤੇ ਗੱਲ ਕਹਿਣ ਵਾਲਾ, ਕਿਉਂਕਿ ਮੈਂ ਗਰਾਊਂਡ ਜ਼ੀਰੋ ਤੇ ਕੰਮ ਕਰਦਾ ਹਾਂ। ਮੈਂ ਇੱਕ ਬਹੁਤ ਵਧੀਆ ਤਰੀਕੇ ਨਾਲ ਪਟਿਆਲੇ ਦੀਆਂ ਇਹੋ ਜਿਹੀਆਂ ਸਟੋਰੀਆਂ ਵੀ ਕੱਢੀਆਂ, ਬਹੁਤ ਵਧੀਆ ਇਹੋ ਜਿਹੀਆਂ ਮੈਂ ਬਿਲਡਿੰਗਾਂ ਵੀ ਚੂਜ਼ ਕਰਕੇ ਦਿੱਤੀਆਂ ਹੋਈਆਂ। ਮੈਂ ਸਾਰਾ ਵਿਦ ਡਿਟੇਲ ਵਿਦ ਪੇਪਰ ਤੁਹਾਨੂੰ ਅਗਲੇ ਨੈਕਸਟ ਐਪੀਸੋਡ ਦੇ ਵਿੱਚ ਦਿਖਾਵਾਂਗਾ ਕਿਹੜੀ ਬਿਲਡਿੰਗ ਦੇ ਵਿੱਚ ਕਿੰਨੀ ਕਰਪਸ਼ਨ ਹੈ, ਕਰੋੜਾਂ ਰੁਪਏ ਦੀ ਕਰਪਸ਼ਨ ਅਸੀਂ ਫੜੀ ਹੈ ਜਿਹੜੀ ਹੈਗੀ ਹੈ। ਹਾਲਾਂਕਿ ਮੇਅਰ ਸਾਹਿਬ ਕਹਿੰਦੇ ਵੀ ਮੇਰੇ ਟਾਈਮ ਤੋਂ ਪਹਿਲਾਂ ਹੋਇਆ, ਮੈਂ ਇਹਦਾ ਕੋਈ ਤੁਹਾਨੂੰ ਜਵਾਬ ਦੇਣ ਦਾ ਉਹ ਨਹੀਂ ਹੈ। ਕੋਸ਼ਿਸ਼ ਉਹਨਾਂ ਨੇ ਕੀਤੀ ਅਫਸਰਾਂ ਨੂੰ ਬੁਲਾਉਣ ਦੀ, ਪਰ ਅਫਸਰਾਂ ਦੀ ਆਪਸੀ ਯੂਨੀਅਨ ਦੇ ਚੱਕਰ ਦੇ ਵਿੱਚ ਹਰ ਵਾਰ ਉਹਨਾਂ ਨੂੰ ਮਾਤ ਖਾਣੀ ਪੈਂਦੀ ਹੈ।
ਤੇ ਹੁਣ ਫਿਰ ਕੀ ਕਰਨਗੇ ਮੇਅਰ ਸਾਹਿਬ?
ਹੁਣ ਮੇਅਰ ਸਾਹਿਬ ਤੰਗ ਆ ਕੇ ਆਪਣਾ ਪੰਜਾਬੀ ਵਾਂਗੂ ਬਸਤਾ ਭਾਰੀ ਕਰਕੇ ਚੱਕ ਕੇ ਵਿਜੀਲੈਂਸ ਨੂੰ ਫੜਾਇਆ ਆ ਵੀ ਆਹ ਫਾਈਲਾਂ ਹੈ, ਕਰੋੜਾਂ ਰੁਪਏ ਦਾ ਘਪਲਾ ਹੈ, ਵੀ ਤੁਸੀਂ ਇਹਨਾਂ 'ਚ ਆਇਡੈਂਟੀਫਾਈ ਕਰੋ ਕਿਹੜਾ ਬੰਦਾ, ਕਿਹੜਾ ਅਫਸਰ ਇਹਦੇ ਵਿੱਚ ਕਰਪਟ ਹੈਗਾ, ਕਿਹੜਾ ਨਹੀਂ ਹੈਗਾ। ਉਹ ਆਪਣੇ ਵੱਲੋਂ ਇੱਕ ਪੱਲਾ ਝਾੜਿਆ ਜਾਂ ਕਹਿ ਲਓ ਵੀ ਆਪਣੇ ਵੱਲੋਂ ਪੂਰੀ ਕਾਰਵਾਈ ਕਰਕੇ ਆਏ, ਇਮਾਨਦਾਰੀ ਦਾ ਸਬੂਤ ਦੇ ਕੇ ਆਏ ਆ। ਉਹਨਾਂ ਨੇ ਅਫਸਰਾਂ ਦੇ ਖਿਲਾਫ ਦੀਆਂ ਫਾਈਲਾਂ ਇਹ ਫੜਾ ਕੇ ਆਏ ਆ ਵਿਜੀਲੈਂਸ ਨੂੰ। ਹੁਣ ਮਾਮਲਾ ਜਿਹੜਾ ਹੈਗਾ, ਜਿਹੜੀ ਕਹਿ ਲਈ ਵੀ ਬਾਲ ਹੈ, ਵਿਜੀਲੈਂਸ ਦੇ ਪਾਲੇ ਦੇ ਵਿੱਚ ਆ ਗਈ ਹੈ।
ਕੀ ਲੱਗਦਾ ਤੁਹਾਨੂੰ, ਆਮ ਤੌਰ ਤੇ ਜਿਹੜਾ ਬੰਦਾ ਕਹੀਏ ਵੀ ਇਸ ਸਿਸਟਮ ਦਾ ਹਿੱਸਾ ਨਹੀਂ ਬਣ ਪਾਉਂਦਾ, ਉਹ ਛੱਡ ਦਿੰਦਾ, ਉਹ ਹੈ ਜੀ ਮੇਅਰ, ਉਹ ਤਾਂ ਨਹੀਂ ਕਿ ਮੈਂ ਛੱਡ ਹੀ ਦੇਵਾਂ ਯਾਰ ਮੇਅਰਸ਼ਿਪ 'ਚ, ਕਿ ਡਟੇ ਰਹਿਣਗੇ ਕਾਇਮ ਹੈ?
ਨਹੀਂ, ਦੇਖੋ ਮੇਅਰ ਸਾਹਿਬ, ਦੇਖੋ ਇਮਾਨਦਾਰ ਹਮੇਸ਼ਾ ਬੰਦਾ ਨਾ ਤਕੜਾ ਹੁੰਦਾ ਹੈ, ਕਿਉਂਕਿ ਉਹਨੂੰ ਚੈਨ ਦੀ ਨੀਂਦ ਆਉਂਦੀ ਹੈ।
ਹਾਂ
ਜਿਵੇਂ ਤੁਸੀਂ ਕਹਿ ਕੇ ਹਟੇ ਹੋ ਵੀ ਸੋਫੇ ਤੇ ਵੀ ਸੁੱਤਾ ਪਿਆ, ਉਹਨੂੰ ਸੋਫੇ ਤੇ ਨੀਂਦ ਆ ਗਈ ਹੈ।
ਹਾਂ, ਉਹਦਾ ਵੀ ਲੋਕਾਂ ਨੇ ਵਿਸ਼ਾ ਬਣਾਤਿਆ ਸੀ।
ਉਹਦਾ ਕਾਰਨ ਉਹਨੂੰ ਪਤਾ, ਚਲੋ ਉਹ ਤਾਂ ਬਣਾਉਣਾ ਹੀ ਹੁੰਦਾ, ਉਹਨੂੰ ਪਤਾ ਵੀ ਮੈਨੇ ਕੁਝ ਨਹੀਂ ਕੀਤਾ, ਨਾ ਮੈਂ ਕਰਨਾ ਹੈ, ਹਨਾ।
ਹਾਂ ਹੂੰ ਹੂੰ ਹੂੰ
ਉਹ ਆਰਾਮ ਨਾਲ ਸੌਂਦਾ, ਆਰਾਮ ਨਾਲ ਆਉਂਦਾ, ਆਰਾਮ ਨਾਲ ਚਲਾ ਜਾਂਦਾ। ਉਹਨੂੰ ਪਤਾ ਹੈ ਕਿ ਮੈਂ ਕੋਈ ਕਰਪਸ਼ਨ ਕੀਤੀ ਨਹੀਂ, ਮੈਨੂੰ ਜੋ ਮਰਜ਼ੀ ਕਰ ਲੈਣ, ਮੇਰਾ ਬਿਲਕੁਲ ਦਾਮਨ ਸਾਫ਼ ਹੈ।
ਹੂੰ ਆਹ ਵਾਲਾ ਡੰਡਾ ਚੱਕ ਕੇ ਰੱਖਣਗੇ ਉਹ ਵਿਜੀਲੈਂਸ ਵਾਲਾ।
ਹਾਂ, ਬਿਲਕੁਲ ਡੰਡਾ ਵਿਜੀਲੈਂਸ ਵਾਲਾ ਚੱਕਿਆ। ਹਾਲਾਂਕਿ ਉਹਨਾਂ ਨੇ ਕਈ ਇਹੋ ਜਿਹੇ ਮੁੱਦੇ ਚੱਕੇ ਆ ਜਿਹਦੇ ਵਿੱਚ ਉਹ ਬੇਵਸ ਹੋ ਜਾਂਦੇ ਆ, ਕਿਉਂਕਿ ਕਮਿਸ਼ਨਰ ਕਈ ਜਿਹੜੇ EMPLOYEES ਆ ਹਮੇਸ਼ਾ ਆਪਣੀ ਜਿਹੜੀ ਹੈ ਸਾਰੀ ਗੱਲ ਕਮਿਸ਼ਨਰ ਦੇ ਸੁੱਟਦੇ ਵੀ ਤੁਸੀਂ ਕਮਿਸ਼ਨਰ ਸਾਹਿਬ ਨਾਲ ਜਾ ਕੇ ਗੱਲ ਕਰੋ।
ਤੁਸੀਂ ਠੋਕ ਕੇ ਕਹਿੰਦੇ ਹੋ ਕਿ ਰਵਜੋਤ ਉਹਨਾਂ ਦੀ ਜਾਣਕਾਰੀ ਚ ਹੋਏਗਾ ਮਾਮਲਾ, ਪਰ ਉਹ ਨਹੀਂ ਕੁਝ ਕਰ ਰਹੇ
ਸਰ ਦੇਖੋ, ਮੇਅਰ ਸਾਹਿਬ ਕਿਤੇ ਨਾ ਕਿਤੇ ਪਾਰਟੀ ਦੇ ਬਹੁਤ ਵਧੀਆ ਬੰਦੇ, ਵਰਕਰ ਵੀ ਹੈ, ਅਹੁਦੇਦਾਰ ਵੀ ਹੈ।
ਵਰਕਰ।
ਉਹਨਾਂ ਨੇ ਕੱਲੀ ਕੱਲੀ ਗੱਲ ਉੱਪਰਲੇ ਅਫਸਰਾਂ ਨੂੰ ਜਾਂ ਉੱਪਰ ਮੰਤਰੀਆਂ ਨੂੰ ਸਾਰੀ ਕੁਝ ਦੱਸੀ ਹੋਈ ਹੈ, ਜਾਂ ਜਿਹੜੇ ਮੰਤਰੀ ਉਹਨਾਂ ਨੇ ਡਿਪਾਰਟਮੈਂਟ ਦੇ ਮੰਤਰੀ ਹੈ, ਦੂਜੇ ਮੰਤਰੀ, ਸਭ ਨੂੰ ਉਹ ਦੱਸਦੇ ਆ। ਪਰ ਕਾਰਨ ਕੀ ਹੈ ਕਿ ਉਹ ਬੇਵਸ ਹੈ, ਕੁਝ ਨਹੀਂ ਕਰ ਸਕਦੇ ਉਹ। ਇਹ ਜੇ ਮੈਂ ਤੁਹਾਨੂੰ ਐਗਜ਼ਾਮਪਲਾਂ ਜੇ ਦੇਵਾਂ ਨਾ ਮਰਵਾਹਾ ਜੀ, ਤਾਂ ਆਮ ਆਦਮੀ ਪਾਰਟੀ ਨੂੰ ਬੜਾ ਅਫਸੋਸ ਹੋਏਗਾ ਵੀ ਅਸੀਂ ਬੜਾ ਇੱਕ ਇਮਾਨਦਾਰ ਅਫਸਰ ਜਾਂ ਮੇਅਰ ਚੁਣ ਕੇ ਲਗਾਇਆ ਸੀ, ਪਰ ਅਫਸਰਾਂ ਨੇ ਉਹਨਾਂ ਨੂੰ ਜ਼ੀਰੋ ਕਰਤਾ। ਹਾਲਾਂਕਿ ਕਿ 3-4 ਦਿਨਾਂ ਤੋਂ ਬਹੁਤ ਇਹੋ ਜਿਹੇ ਵੀਡੀਓ ਵਾਇਰਲ ਹੋ ਰਹੀਆਂ ਵੀ ਅਫਸਰ ਬਹੁਤ ਹਾਵੀ ਹੋਏ ਪਏ ਆ, ਵੀ ਨਾ ਤਾਂ ਇਹਨਾਂ ਦੇ ਐਮਐਲਏ ਦੀ ਗੱਲ ਸੁਣੀ ਜਾਂਦੀ ਹੈ, ਨਾ ਇਹਨਾਂ ਦੇ ਮੇਅਰਾਂ ਦੀ ਗੱਲ ਸੁਣੀ ਜਾਂਦੀ ਹੈ, ਨਾ ਹੀ ਮੰਤਰੀਆਂ ਦੀ ਗੱਲ ਸੁਣੀ ਜਾਂਦੀ ਹੈ, ਸਿਰਫ ਅਫਸਰਾਂ ਦੀ ਗੱਲ ਸੁਣਦੇ ਆ। ਔਰ ਅਫਸਰਾਂ ਨੇ ਦਿਲ ਖੋਲ ਕੇ ਕਰਪਸ਼ਨ ਕੀਤੀ ਹੋਈ ਹੈ ਪਟਿਆਲੇ ਦੇ ਵਿੱਚ। ਵਿਜੀਲੈਂਸ ਦੇਖਿਓ ਤੁਹਾਡੇ ਸਾਹਮਣੇ ਕਿੰਨੇ ਅਫਸਰ ਟੰਗਦੇ ਆ।
ਬਿਲਕੁਲ ਠੀਕ ਹੈ। ਸੋ ਦਰਸ਼ਕੋ, ਜੋ ਜਸਬੀਰ ਜੀ ਉਹਨਾਂ ਨੇ ਗੱਲਾਂ ਕਹੀਆਂ ਹੈ ਕਿ ਵਾਕਈ ਹੀ ਪਟਿਆਲਾ ਦੇ ਵਿੱਚ ਭ੍ਰਸ਼ਟਾਚਾਰ ਦਾ, ਖਾਸ ਕਰ ਪਟਿਆਲਾ ਨਗਰ ਨਿਗਮ ਦੇ ਵਿੱਚ ਇੰਨਾ ਬੋਲਬਾਲਾ ਹੋ ਚੁੱਕਾ ਹੈ ਕਿ ਮੇਅਰ ਦੀ ਵੀ ਉਸ ਤੇ ਪੇਸ਼ ਨਹੀਂ ਜਾ ਰਹੀ। ਮੈਂ ਇੱਕ ਵਾਰ ਫੇਰ ਜਿਹੜੇ ਪਟਿਆਲਾ ਦੇ ਖਾਸ ਕਰ ਲੋਕ ਨੇ ਤੇ ਸਾਡੇ ਹੋਰ ਜਿਹੜੇ ਵਿਊਅਰਸ ਨੇ, ਤੁਸੀਂ ਇਸ ਤੇ ਜ਼ਰੂਰ ਆਪਣੇ ਕਮੈਂਟ ਦੇਣਾ ਵੀ ਕੁੰਦਨ ਗੋਗੀਆ ਸਹੀ ਹੈ ਜਾਂ ਗਲਤ ਹੈ। ਵਾਕਈ ਕਰਪਸ਼ਨ ਇੰਨੀ ਭਾਰੀ ਹੈ ਕਿ ਮੇਅਰ ਨੂੰ ਵਿਜੀਲੈਂਸ ਕੋਲ ਜਾਣਾ ਪੈ ਜੇ?
ਫੈਸਲਾ ਖੈਰ ਜਨਤਾ ਜਨਾਰਦਨ ਨੇ ਕਰਨਾ ਹੁੰਦਾ, ਕੌਣ ਸਹੀ ਹੈ ਕੌਣ ਨਹੀਂ। ਜਸਵੀਰ ਜੀ, ਤੁਸੀਂ ਚਰਚਾ ਕੀਤੀ ਹੈ, ਬਹੁਤ ਬਹੁਤ ਧੰਨਵਾਦ।
Thank you ਜੀ।
ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ। ਸਵਾਲ ਇਹ ਖੜਾ ਹੋ ਰਿਹਾ ਹੈ ਕਿ